ਓਕੇ।
ਪ੍ਰਾਈਮ ਟੂਡੇ ਵਿੱਚ ਤੁਹਾਡਾ ਸਵਾਗਤ। ਅੱਜ ਸਾਡੇ ਨਾਲ ਨੇ ਫਾਰਮਰਸ ਐਸੋਸੀਏਸ਼ਨ ਇੰਡੀਆ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ ਬਹਿਰੂ, ਤੇ ਅੱਜ ਅਸੀਂ ਉਹਨਾਂ ਨਾਲ ਜਿਹੜੇ ਵਿਸ਼ੇਸ਼ ਮੁੱਦੇ ਨੇ, ਜਿਹੜੇ ਕੇਸਾਂ ਦੇ ਮੁੱਦੇ ਨੇ kisshanunion ਦੇ ਐਸੋਸੀਏਸ਼ਨ ਦੇ, ਉਹ ਜਿਹੜੇ ਅੱਜ ਤੁਹਾਡੇ ਨਾਲ ਅਸੀਂ ਸਨਮੁਖ ਕਰਵਾਉਣਗੇ। ਤੇ ਸਤਨਾਮ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ, ਬਹੁਤ ਮਿਹਰਬਾਨੀ ਜੀ।
ਇਹਨਾਂ ਦੇ ਨਾਲ ਨੇ ਪੰਜਾਬ ਦੇ ਪ੍ਰਧਾਨ ਤੇ ਜਨਰਲ ਸਕੱਤਰ ਸਾਹਿਬ। ਤੇ ਅੱਜ ਆਪਾਂ ਜਿਹੜੇ kisshanunion ਦਰਪੇਸ਼ ਮੁੱਦੇ ਨੇ, ਅੱਜ ਗੱਲ ਕਿੱਥੇ ਖੜੀ ਹੈ ਜੀ?
ਗੱਲ ਬੜਾ ਵਿਸਫੋਟਕ ਹਾਲਾਤ ਦੇਸ਼ ਦੇ ਬਣੇ ਪਏ ਨੇ। ਇਹਦੇ ਹਾਲਾਤ ਇਸ ਤਰ੍ਹਾਂ ਨੇ ਵੀ ਅਸੀਂ ਖੇਤੀ ਕਰਨ ਵਾਲੇ ਲੋਕ ਹਾਂ, ਹੋਰ ਸਾਡੇ ਕੋਈ ਸਾਧਨ ਨਹੀਂ ਹੁੰਦੇ ਦੇਸ਼ ਦੇ ਕਿਸਾਨਾਂ ਦੇ, ਖਾਸ ਤੇ ਪੰਜਾਬ ਦੇ। ਦੇਸ਼ ਦੀ ਖੇਤੀ ਨੀਤੀ ਵਿਗਿਆਨਕ ਢੰਗ ਨਾਲ ਨਹੀਂ ਬਣੀ। ਬੜੇ ਲੰਮੇ ਸਮੇਂ ਤੋਂ ਦੇਸ਼ ਦੀ ਖੇਤੀ ਘਾਟੇ ਵਿੱਚ ਚੱਲ ਰਹੀ ਹੈ। ਸੰਘਰਸ਼ ਵੀ ਬਹੁਤ ਕੀਤੇ ਨੇ, ਅਸਾਂ ਵੀ ਕੀਤੇ, ਹੋਰ ਵੀ ਕਿਸਾਨ ਜਥੇਬੰਦੀਆਂ ਕੀਤੇ, ਪਰ ਕਿਸੇ ਪਾਸੇ ਵਿਗਿਆਨਕ ਢੰਗ ਨਾਲ ਨਹੀਂ ਬਣਦੀ। ਜੇ ਸੰਘਰਸ਼ ਕਰਦੇ ਆ ਤਾਂ ਭਾਰਤ ਸਰਕਾਰ ਕੋਈ ਨਾ ਕੋਈ ਕਮਿਸ਼ਨ ਬਣਾ ਦਿੰਦੀ ਹੈ। ਇੱਕ ਕਮਿਸ਼ਨ ਦਾ ਮੈਂ ਗੱਲ ਕਰੂੰਗਾ, ਕਮਿਸ਼ਨ ਤਾਂ ਬਹੁਤ ਬਣੇ ਨੇ।
ਜੀ।
MS Swaminathan, sir Chhotu Ram ਤੋਂ ਪਿੱਛੋਂ ਜੇ ਦੇਸ਼ ਦੇ ਕਿਸਾਨਾਂ ਦੀ ਇਮਾਨਦਾਰੀ ਨਾਲ ਗੱਲ ਕੀਤੀ ਤਾਂ MS Swaminathan ਨੇ ਕੀਤੀ। ਪਰ ਕਮਿਸ਼ਨ ਤਾਂ ਬਣਦੇ ਨੇ, ਉਹ ਟਾਈਮ ਕੱਢ ਕੇ ਸਰਕਾਰ ਟਾਈਮ ਕੱਢ ਜਾਂਦੀ ਹੈ, ਕਮਿਸ਼ਨ ਰਿਪੋਰਟ ਦਿੰਦੇ ਨੇ। ਕਮਿਸ਼ਨ 2004 ਵਿੱਚ ਬਣਿਆ, 2006 ਵਿੱਚ ਉਹਨੇ ਰਿਪੋਰਟ ਦੇ ਦਿੱਤੀ ਤੇ ਉਹ ਤਾਂ ਸ਼ੁਰੂ ਕਰਦਾ, ਜੇ ਦੇਸ਼ ਨੂੰ ਬਚਾਉਣਾ ਹੈ, ਕਿਸਾਨ ਨੂੰ ਬਚਾਉਣਾ ਹੈ ਤੇ ਇਹਨਾਂ ਦਾ ਬਹੁਤ ਖੂਨ ਕੱਢ ਲਿਆ, ਤੁਸੀਂ ਇਹ ਇਨ ਬਿਨ ਇਹਨੂੰ ਲਾਗੂ ਕਰ ਦਿਓ।
ਜੀ।
ਹੁਣ ਡਾਕਟਰ ਮਨਮੋਹਨ ਸਿੰਘ ਨੇ ਬਣਾ ਤਾਂ ਦਿੱਤਾ, ਜਦੋਂ ਰਿਪੋਰਟ ਆਈ ਤਾਂ ਉਹ ਦੱਬ ਲਈ।
ਜੀ।
ਸੋ ਬੜਾ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਹੈ, ਵਿਗਿਆਨਕ ਢੰਗ ਨਾਲ ਵੀ ਅਸੀਂ ਲੜਾਈ ਲੜਦੇ ਹਾਂ, ਮੈਦਾਨੀ ਵੀ ਲੜਾਈ ਲੜਦੇ ਹਾਂ। ਸਾਡਾ ਲੜਾਈ ਲੜਨ ਦਾ ਢੰਗ ਮਤਲਬ ਲੋਕਾਂ ਨੂੰ ਲਾਮਬੰਦ ਕਰਨਾ ਔਰ ਫਿਰ ਰਾਜਨੀਤਿਕ ਚੇਤਨਾ ਪੈਦਾ ਕਰਨੀ।
ਜੀ।
ਅਸੀਂ ਆਪ ਨਹੀਂ, ਲੋਕਾਂ ਨੂੰ ਜਗਾਉਣਾ। ਤੇ ਜੇ ਲਾਮਬੰਦ ਕਰਕੇ, ਧਰਨੇ ਜਲਸੇ ਜਲੂਸ ਕਰਕੇ, ਵੋਟਾਂ ਪਾ ਕੇ ਵੀ ਇਨਸਾਫ ਨਹੀਂ ਮਿਲਦਾ ਤਾਂ ਫਿਰ ਨਿਆਂਪਾਲਕ ਜਾਣਾ।
ਜੀ।
MS Swaminathan ਦਾ ਮੈਂ ਉਧਰ ਦੀ ਅੱਜ ਗੱਲ ਕਰਨੀ ਚਾਹੁੰਦਾ, ਕਿਰਪਾ ਕਰਕੇ। ਮੈਂ ਜਿਹੜਾ ਇੱਕ ਬਹੁਤ ਵਿਸਫੋਟਕ ਮਸਲਾ ਹੈ ਖੇਤੀ ਨਾਲ ਜੁੜਿਆ ਹੋਇਆ, ਜਿੱਥੇ ਵਿਗਿਆਨਕ ਢੰਗ ਨਾਲ ਖੇਤੀ ਘਾਟੇ 'ਚ ਜਾ ਰਹੀ ਹੈ, ਨਹੀਂ ਯੂਨੀਵਰਸਿਟੀਆਂ ਦੇ ਮਾਹਿਰਾਂ ਦੀ ਵੀ ਸਰਕਾਰਾਂ ਨਹੀਂ ਮੰਨਦੀਆਂ, ਨਾ ਪੰਜਾਬ ਸਰਕਾਰ ਮੰਨਦੀ ਹੈ, ਨਾ ਦੇਸ਼ ਦੀ ਸਰਕਾਰ ਮੰਨਦੀ ਹੈ।
ਜੀ।
ਤੇ ਉੱਥੇ ਜਿਹੜਾ ਅਸੀਂ ਯੂਨੀਵਰਸਿਟੀਆਂ ਨਾਲ ਜੁੜੇ ਹੋਏ ਆ, ਮੇਲਿਆਂ ਵਿੱਚ ਜਾਂਦੇ ਆ, ਤੇ ਜਦੋਂ ਮੇਲਿਆਂ 'ਚ ਸਾਨੂੰ ਗਿਆਨ ਵੰਡਦੇ ਨੇ, ਅਸੀਂ ਕਿਤਾਬਾਂ ਲੈ ਕੇ ਆਉਣੇ ਆ, ਤੇ ਉਹ ਕਹਿੰਦੇ ਨੇ ਜੀ ਜੀਰੀ ਤੋਂ ਤੁਸੀਂ ਲਾਣੀ ਹੈ, ਤੁਸੀਂ ਇੰਨੀ DAP ਖਾਦ ਪਾਣੀ ਹੈ, ਇੰਨੀ ਦਵਾਈ ਪਾਣੀ ਹੈ, ਇੰਨਾ ਜਿੰਕ ਪਾਣਾ ਹੈ, ਤੇ ਆਹ ਤੁਸੀਂ ਇਸ ਵੇ ਲਾਓਗੇ ਤਾਂ ਤੁਹਾਨੂੰ ਕੁਛ ਨਾ ਕੁਛ ਅਨਾਜ ਤਾਂ ਪੈਦਾ ਹੋ ਜਾਊਗਾ, ਭਾਅ ਤਾਂ ਅਸੀਂ ਨਹੀਂ ਦੇਣਾ, ਪਰ ਉਹ ਗਿਆਨ ਵੰਡਦੇ ਨੇ।
ਜੀ।
ਤੇ ਅਸੀਂ ਗਿਆਨ ਲੈ ਕੇ ਅਸੀਂ ਆਪਣੇ ਸਾਉਣੀ ਹਾੜੀ ਸ਼ੁਰੂ ਕਰ ਲੈਂਦੇ ਹਾਂ। ਤੇ ਮੈਂ ਇੱਕ ਵਿਸ਼ੇਸ਼ ਗੱਲ ਕਰਨਾ ਚਾਹਣਾ ਵਾਂ ਵੀ ਭਾਰਤ ਸਰਕਾਰ ਹੋਵੇ ਚਾਹੇ ਸੂਬਾ ਸਰਕਾਰ ਹੋਵੇ, ਮਿਲਾਵਟ ਨੇ ਵੀ ਸਾਨੂੰ ਖੁਦਕਸ਼ੀਆਂ ਵੱਲ ਧੱਕਿਆ। ਜਿੱਥੇ ਉਤਪਾਦਨ ਤੇ ਖਰਚਾ ਆਉਂਦਾ ਹੈ ਉਹ ਨਹੀਂ ਮਿਲਦਾ। ਤੇ ਉੱਥੇ ਜੇ ਯੂਨੀਵਰਸਿਟੀਆਂ ਦੇ ਮਾਹਿਰਾਂ ਮੁਤਾਬਕ ਅਸੀਂ DAP ਖਾਦ ਥੱਲੇ ਪਾ ਲਈ, ਉੱਤੇ ਕੀਟਨਾਸ਼ਕ ਦਵਾਈ ਪਾ ਲਈ, ਤੇ ਉਹ ਜੇ ਜਾਅਲੀ ਪੈ ਗਈ ਤੇ ਉਹਦਾ ਝਾੜ ਕਿੰਨਾ ਘਟਦਾ ਹੈ, ਕਿਤੇ ਕਿਤੇ ਅੱਧਾ ਵੀ ਘਟਦਾ ਨਹੀਂ ਤੇ 25% ਤੱਕ ਘਟਦਾ ਹੀ ਘਟਦਾ ਹੈ, ਤੇ ਉਹ ਵੀ ਇੱਕ ਖੁਦਕਸ਼ੀਆਂ ਦਾ ਕਾਰਨ ਬਣਦਾ ਹੈ।
ਜੀ। ਹਾਂਜੀ, ਨਹੀਂ ਹੋਣਾ ਜੀ।
ਸੋ ਮੈਂ ਬਾਹਰ ਦੀ ਗੱਲ ਨਹੀਂ ਕਰਨਾ ਚਾਹੁੰਦਾ, ਨਾ ਮੈਂ ਕੋਈ ਪੋਲੀਟੀਕਲ ਬੰਦਾ, ਮੈਂ ਤੱਥਾਂ ਦੇ ਆਧਾਰ ਤੇ ਤੁਸੀਂ ਜੇ ਟਾਈਮ ਕੱਢਿਆ, ਮੈਂ ਦੇਸ਼ ਦੇ ਕਿਸਾਨਾਂ ਵੱਲੋਂ, ਕਿਉਂਕਿ ਦੇਸ਼ ਦੇ ਕਿਸਾਨਾਂ ਦਾ ਮੁੱਦਾ ਹੈ।
ਜੀ। ਤੁਹਾਡਾ ਕਹਿਣਾ ਇਹ ਹੈ ਵੀ ਜਿਹੜੀ ਡੁਪਲੀਕੇਸੀ ਆ ਉਹਦਾ ਫਸਲ ਤੇ ਅਸਰ ਪੈਂਦਾ, ਫਸਲ ਦਾ ਕਿਸਾਨ ਦੇ ਆਮਦਨ ਤੇ ਅਸਰ ਪੈਂਦਾ।
ਹਾਂ, ਨਹੀਂ, ਉਹ ਤਾਂ ਸਾਰਾ ਉਹ ਦੇਸ਼ ਧਰੋਹੀ ਵੀ ਨੇ ਲੋਕ। ਦੇਸ਼ ਦੇ ਅੰਨ ਭੰਡਾਰ ਵਿੱਚ ਅਸੀਂ ਇੰਨਾ ਖੂਨ ਪਸੀਨੇ ਨਾਲ ਕਮਾਈ ਕਰਕੇ ਕਰਦੇ ਹਾਂ, ਭੁੱਖਮਰੀ ਢਾਈਏ ਦੇਸ਼ ਦੀ, ਆਪਦੇ ਵੀ ਢਾਈਏ, ਤੇ ਜੇ ਉਹ ਗਲਤ ਸਾਰਾ ਖਰਚਾ ਵੀ ਅਸੀਂ ਕਰ ਲਿਆ ਤੇ ਜੇ 25% ਜਾਂ 40% ਝਾੜ ਘਟ ਗਿਆ, ਉਹ ਰਾਸ਼ਟਰ ਦਾ ਵੀ ਨੁਕਸਾਨ ਤੇ ਉਹ ਸਾਡੇ ਬੱਚਿਆਂ ਦਾ ਵੀ ਨੁਕਸਾਨ।
ਜੀ ਜੀ
ਇਸ ਲਈ SATNAM SINGH BEHRU Indian FARMERSSOCIATION ਲੰਮੇ ਸਮੇਂ ਤੋਂ ਜਿੱਥੇ ਸੰਘਰਸ਼ ਕਰ ਰਹੀ, ਉੱਥੇ ਅਸੀਂ ਮਿਲਾਵਟਖੋਰਾਂ ਦੇ ਖਿਲਾਫ, ਭ੍ਰਿਸ਼ਟਾਚਾਰੀਆਂ ਦੇ ਖਿਲਾਫ ਵੀ ਜੰਗ ਜਾਰੀ ਰੱਖਿਆ ਹੈ।
ਜੀ
ਮੈਂ ਇੱਕ ਮਿਸਾਲ ਦੇਣੀ ਚਾਹਣਾ ਵਾ ਤਾਜ਼ਾ, ਲੰਮੀਆਂ ਗੱਲਾਂ ਨਹੀਂ ਕਰਨੀਆਂ ਚਾਹੁੰਦਾ ਕਿਉਂਕਿ ਟਾਈਮ ਤੁਹਾਡੇ ਕੋਲ ਵੀ ਘੱਟ ਹੁੰਦਾ ਹੈ। ਔਰ ਮੈਂ ਇੱਕ ਰਿਟਨ ਤੁਹਾਨੂੰ ਦੱਸਣਾ ਚਾਹਣਾ ਵਾ, ਪਿਛਲੀ ਸਾਉਣੀ ਜਿਹੜੀ 2024 ਵਿੱਚ ਆਪਾਂ ਜੀਰੀ ਦੀ ਫਸਲ ਆਈ ਮਈ ਜੂਨ ਦੇ ਵਿੱਚ, ਤੇ ਮਾਰਕਫੈਡ ਪੰਜਾਬ ਸਰਕਾਰ ਦਾ ਇੱਕ ਮਾਰਕਫੈਡ ਮਹਿਕਮਾ ਹੈ ਤੇ ਇੱਕ ਐਗਰੀਕਲਚਰ ਮਹਿਕਮਾ ਹੈ।
ਜੀ ਜੀ
ਐਗਰੀਕਲਚਰ ਦੇ ਕੁਝ ਅਧਿਕਾਰੀ ਤੇ ਮਾਰਕਫੈਡ ਨੇ ਖਾਦਾਂ, ਕੀਟਨਾਸ਼ਕ ਦਵਾਈਆਂ ਦਾ ਪ੍ਰਬੰਧ ਸਮੇਂ ਸਿਰ ਕਰਨਾ ਕੋਆਪਰੇਟਿਵ ਸੁਸਾਇਟੀਆਂ ਵਿੱਚ। ਤੇ ਹੋਇਆ ਇਸ ਤਰ੍ਹਾਂ, ਪਿਛਲੇ ਸਾਲ ਜਦੋਂ ਇਹ ਭ੍ਰਿਸ਼ਟਾਚਾਰ ਦੀ ਹੱਦ ਟੱਪ ਗਈ, ਬਹੁਤ ਆਲਾ ਪੰਜਾਬ ਸਰਕਾਰ ਦੇ ਅਫਸਰ ਉਹਨਾਂ ਨੇ ਮੋਟੇ ਕਮਿਸ਼ਨ ਲੈ ਕੇ DAP ਸਬ ਸਟੈਂਡਰਡ ਹਜ਼ਾਰਾਂ ਮੀਟ੍ਰਿਕ ਟਨ ਸੁਸਾਇਟੀਆਂ ਦੇ ਵਿੱਚ ਭੇਜ ਦਿੱਤੀ।
ਜੀ
ਕਮਾਲ ਦੀ ਗੱਲ ਹੈ। ਹੁਣ ਵੇਖੋ, ਅਸੀਂ ਪ੍ਰਾਈਵੇਟ ਦੁਕਾਨ ਤੋਂ ਤਾਂ ਮਾੜਾ ਮਾਲ ਖਰੀਦ ਲੈਂਦੇ ਆ, ਚਲੋ ਉਹਨੂੰ ਲਾਲਚ ਇੱਕ ਵਿਅਕਤੀ ਏ, ਜਿਹੜਾ ਸਰਕਾਰ ਦਾ ਅਦਾਰਾ ਹੈ, ਜੇ ਹਜ਼ਾਰਾਂ ਮੀਟ੍ਰਿਕ ਟਨ ਉਹਦੇ ਵਿੱਚ ਸਰਦਾਰ ਸਾਹਿਬ ਜਾ ਵੜਨਗੇ ਤੇ ਫਿਰ ਸਾਡਾ ਕੀ ਬਣੂਗਾ?
ਜੀ ਬਿਲਕੁਲ
ਸੋ ਸਾਨੂੰ ਜਦੋਂ ਪਤਾ ਲੱਗਿਆ ਤੇ ਅਸੀਂ ਆਹ ਪਹਿਲਾ ਖਤ ਲਿਖਿਆ ਅਸੀਂ 28/6/24 ਨੂੰ ਵੀ ਮੁੱਖ ਮੰਤਰੀ ਸਾਹਿਬ, ਤੇਰੀ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਡੁਪਲੀਕੇਟ ਮਾਲ ਆ ਗਿਆ।
ਜੀ
ਇੱਕ ਖੇਤੀਬਾੜੀ ਅਫਸਰ ਚੰਗੇ ਵੀ ਹੈਗੇ ਨੇ, ਮਾੜੇ ਨਹੀਂ ਹੈਗੇ ਸਾਰੇ, ਮਲੋ ਆਪਣੇ ਮੋਹਾਲੀ ਤੋਂ, ਉਹਨੂੰ ਪਤਾ ਲੱਗ ਗਿਆ, ਉਹਨੇ ਸੈਂਪਲ ਭਰੇ ਤੇ 46% ਦੀ ਬਜਾਏ 20 19 ਆਏ।
ਜੀ
ਤੇ ਜਦੋਂ ਮੀਡੀਆ 'ਚ ਆਇਆ ਤੇ ਫਿਰ ਮੈਂ ਇਹ ਮੁੱਦਾ ਚੁੱਕਿਆ ਵੀ ਇਹ ਸਭ ਤੋਂ ਭਖਦਾ ਮੁੱਦਾ ਹੈ। ਤੇ ਮੈਂ ਜਦੋਂ ਮੁੱਖ ਮੰਤਰੀ ਨੂੰ ਲਿਖਿਆ ਵੀ ਅੱਗੇ ਹੁਣ ਤੇਰੇ ਅਧਿਕਾਰੀ ਸੈਂਪਲ ਭਰਨ ਤੋਂ ਘਿਰਾਓ ਕਰ ਲਿਆ, ਉਹਨਾਂ ਅੱਗੇ ਨਹੀਂ ਬਦਲ ਦਿੰਦੇ, ਮੋਹਾਲੀ ਵਾਲੇ ਭਰ ਲਏ, ਅੱਗੇ ਨਹੀਂ ਪੰਜਾਬ ਦੇ ਭਰੋ।
ਜੀ
ਤੇ ਮੇਰੀ ਚਿੱਠੀ ਤੇ ਸੈਂਪਲ ਭਰਨ ਦੇ ਤੇ ਆਰਡਰ ਮੁੱਖ ਮੰਤਰੀ ਨੇ ਕੀਤੇ। ਮੈਂ ਕਦੇ ਵੀ ਲੁਕਾ ਕੇ ਗੱਲ ਨਹੀਂ ਕਰਦਾ। ਜਦੋਂ ਸੈਂਪਲ ਭਰਨ ਦੇ ਆਰਡਰ ਇਹ ਹੋਏ ਵੀ ਸਾਰੀਆਂ ਕੋਆਪਰੇਟਿਵ ਸੁਸਾਇਟੀਆਂ ਜਿੱਥੇ ਮਾਲ ਗਿਆ ਉੱਥੇ ਸੈਂਪਲ ਭਰੋ, ਤੇ ਡਾਇਰੈਕਟਰ ਖੇਤੀਬਾੜੀ ਵਿਭਾਗ ਨੇ ਫਿਰ ਪੰਜਾਬ ਸਰਕਾਰ ਦੇ ਜਾਂ ਪੰਜਾਬ ਦੇ ਮੁੱਖ ਮੰਤਰੀ ਦੇ ਆਰਡਰਾਂ ਨੂੰ ਮਿੱਟੀ ਘੱਟੇ ਪਾ ਕੇ ਸਿਰਫ 40 ਸੈਂਪਲ ਭਰੇ। 40 ਦੇ ਵਿੱਚੋਂ 24 ਫਿਰ ਫੇਲ ਹੋ ਗਏ, 8 ਪਹਿਲੋਂ ਫੇਲ ਹੋ ਗਏ। ਤੇ ਜੇ ਉਹ ਸਾਰੇ ਭਰਦੇ ਤੇ ਫਿਰ ਹੋ ਸਕਦਾ ਕੋਈ ਰੋਕਥਾਮ ਹੁੰਦੀ।
ਜੀ।
ਤੇ ਮੈਂ ਫਿਰ ਦੂਜੀ ਚਿੱਠੀ ਫਿਰ ਲਿਖੀ, ਮੁੱਖ ਮੰਤਰੀ ਸਾਹਿਬ, ਤੇਰੇ ਆਰਡਰਾਂ ਦੇ ਨਾਲ ਵੀ ਅੱਖੀ ਘੱਟਾ ਤੈਨੂੰ ਪਾਇਆ ਗਿਆ, ਤੁਸੀਂ ਸਾਰੀਆਂ ਸੁਸਾਇਟੀਆਂ ਵਿੱਚ ਕਿਉਂ ਨਹੀਂ ਭਰਾਉਂਦੇ?
ਹਾਂਜੀ।
ਤੇ ਫਿਰ ਹਰਕਤ ਚ ਆਇਆ ਮੁੱਖ ਮੰਤਰੀ ਸਾਹਿਬ ਤੇ ਉਹਨੇ ਫਿਰ ਗੇੜਾ ਚਾੜਿਆ। ਤੇ ਜਦੋਂ ਪਤਾ ਲੱਗਿਆ ਸੈਂਪਲ ਕਿਹੜੀਆਂ ਕੰਪਨੀਆਂ ਦੇ ਫੇਲ ਹੋਏ ਨੇ, ਜਿਹੜੇ ਥੋੜੇ ਹੋਏ ਨੇ, ਤੇ ਦੋ ਕੰਪਨੀਆਂ, ਮੈਂ ਨਾਂ ਨਹੀਂ ਲਵਾਂਗਾ, ਜੇ ਲੈਣਾ ਵੀ ਪਿਆ ਤੇ ਮੈਨੂੰ ਕੋਈ ਇਤਰਾਜ਼ ਨਹੀਂ ਕਿ ਮੈਂ ਕੇਸ ਲੜ ਰਿਹਾ।
ਜੀ। ਜੀ।
ਤੇ ਫਿਰ ਉਹ ਦੋ ਕੰਪਨੀਆਂ ਦੇ ਲਾਇਸੈਂਸ ਤਾਂ ਮੁੱਖ ਮੰਤਰੀ ਦੇ ਹੁਕਮ ਨਾਲ ਹੋ ਗਏ, ਰੱਦ ਹੋਏ।
ਰੱਦ ਹੋ ਗਈ,
ਹੋਣਾ ਇਹ ਚਾਹੀਦਾ ਸੀ ਪਰਚੇ ਦਰਜ ਹੋਣ, ਜਿਹੜੇ ਅਧਿਕਾਰੀਆਂ ਦੇ ਮੋਟੇ ਕਮਿਸ਼ਨ ਲਏ ਨੇ ਉਹਨਾਂ ਦੇ ਪਰਚੇ ਦਰਜ ਹੋਣ, ਧੋਖਾਧੜੀ ਕਿਸਾਨਾਂ ਨਾਲ ਕੀਤਾ, ਦੇਸ਼ ਧਰੋਹੀ ਦੇ ਹਾਲਾਤ ਪੈਦਾ ਕੀਤੇ, ਉਹ ਨਹੀਂ ਹੋਏ।
ਜੀ। ਜੀ।
ਜਦੋਂ ਨਹੀਂ ਹੋਏ ਤਾਂ ਮੈਂ ਫਿਰ ਇੱਕ ਤੀਜੀ ਚਿੱਠੀ ਲਿਖੀ, ਮੁੱਖ ਮੰਤਰੀ ਸਾਹਿਬ, ਇਹ ਫਿਰ ਉਵੇਂ ਹੀ ਹੋ ਰਿਹਾ ਜਿਵੇਂ ਪਹਿਲੀ ਚਿੱਠੀ ਤੇ ਹੋਇਆ ਜਾਂ ਦੂਜੀ ਤੇ ਹੋ ਰਿਹਾ, ਤੁਸੀਂ ਇਹਦੇ 'ਚ ਕੋਈ ਨਾ ਕੋਈ ਸਟੈਂਡ ਲਵੋ।
ਜੀ।
ਸਟੈਂਡ ਫਿਰ ਐਸਾ ਲਿਆ ਉਹਨਾਂ ਨੇ, ਆਹ ਵੇਖੋ, ਮੈਂ ਜ਼ਬਾਨੀ ਨਹੀਂ ਗੱਲ ਕਰਦਾ, ਮੁੱਖ ਮੰਤਰੀ ਨੇ ਹੁਕਮ ਜਾਰੀ ਕਰਤਾ ਵੀ ਤੁਰੰਤ ਤੁਰੰਤ ਇਹਨਾਂ ਦੇ ਪਰਚੇ ਦਰਜ ਹੋ ਜਾਣ, ਕੰਪਨੀਆਂ ਦੇ, ਅਫਸਰਾਂ ਦੇ, ਜਿਹੜੇ ਜਿਹੜੇ ਬੰਦਿਆਂ ਨੇ ਹੱਥ ਰੰਗੇ ਨੇ, ਕਿਸਾਨਾਂ ਦਾ ਧਰੋਹ ਕਮਾਇਆ, ਤੁਰੰਤ ਪਰਚੇ ਦਰਜ ਹੋ ਜਾਣ।
ਜੀ।
ਤੇ ਜਦੋਂ ਉਹ ਵੱਡੀਆਂ ਅਖਬਾਰਾਂ 'ਚ ਗਿਆ ਤੇ ਉਹ ਖੇਤੀਬਾੜੀ ਮੰਤਰੀ ਨੂੰ ਹੋਇਆ ਆਦੇਸ਼, ਤੇ ਖੇਤੀਬਾੜੀ ਮੰਤਰੀ ਦਾ ਮੋਟਾ ਕਮਿਸ਼ਨ ਹੋ ਗਿਆ।
ਜੀ।
ਫਿਰ ਇਹਨਾਂ ਆਰਡਰਾਂ ਨੂੰ ਰੋਲਿਆ ਗਿਆ, ਦੱਬਿਆ ਗਿਆ।
ਦੱਬ ਲਿਆ ਗਿਆ, ਠੀਕ ਹੈ
ਤੇ ਮੈਂ ਫਿਰ ਜਦੋਂ ਸੈਂਪਲ ਫੇਲ ਹੋਏ ਤੇ ਇਹ ਆਰਡਰ ਵੀ ਦੱਬੇ ਗਏ, ਤੇ ਫਿਰ ਮੈਂ ਖੇਤੀਬਾੜੀ ਡਾਇਰੈਕਟਰ ਨੂੰ ਬੇਨਤੀ ਕੀਤੀ ਵੀ ਜਿਹੜੇ ਸੈਂਪਲ ਫੇਲ ਹੋਏ ਨੇ ਉਹਨਾਂ ਦੀ ਰਿਪੋਰਟ ਦਿਓ ਭਾਈ, ਅਸੀਂ ਮਦਈ ਹਾਂ ਪੰਜਾਬ ਦੇ।
ਜੀ। ਹਾਂ, ਵੀ ਰਿਪੋਰਟ ਆਈ ਕੀ ਹੈ? ਹਾਂਜੀ।
ਹਾਂਜੀ ਹਾਂਜੀ, ਉਹ ਸੈਂਪਲਾਂ ਦੀ ਜਦੋਂ ਰਿਪੋਰਟ ਨਹੀਂ ਦਿੱਤੀ, ਤੇ ਆਹ ਵੇਖੋ, ਫਿਰ ਸੂਚਨਾ ਵਿਭਾਗ ਤੋਂ ਮੈਂ ਰਿਪੋਰਟਾਂ ਲਈਆਂ, ਉੱਥੋਂ ਵੀ ਨਹੀਂ ਮਿਲੀਆਂ।
ਜੀ।
ਤੇ ਫਿਰ ਮੈਂ ਹਾਰ ਕੇ ਮੁੱਖ ਮੰਤਰੀ ਦਾ ਜਿਹੜਾ ਹੁਕਮ ਵੀ ਕੌਡੀਆਂ ਦੇ ਪਾ ਚਲਾ ਗਿਆ।
ਜੀ।
ਤੇ ਫਿਰ ਮੈਂ ਇਹ ਕਿਸਾਨਾਂ ਨੂੰ ਇਨਸਾਫ ਦਵਾਇਆ, ਕਿਸਾਨੋ ਪਰਵਾਹ ਨਾ ਕਰੋ, ਭਾਵੇਂ ਮੁੱਖ ਮੰਤਰੀ ਦਾ ਹੁਕਮ ਖੇਤੀਬਾੜੀ ਮੰਤਰੀ ਨੇ ਦੱਬ ਲਿਆ, ਪਰ ਮੈਂ ਦੱਬਣ ਨਹੀਂ ਦੇਂਦਾ, ਮੇਰਾ ਸੁਭਾਅ ਹੈ, ਮੈਂ ਦੱਬਣ ਨਹੀਂ ਦੇਣਾ, ਭਾਵੇਂ ਮੈਨੂੰ ਹਾਈ ਕੋਰਟ ਜਾਣਾ ਪਏ, ਭਾਵੇਂ ਧਰਨੇ ਦੇਣੇ ਪੈਣ।
ਜੀ।
ਧਰਨਿਆਂ ਦੇ ਨਾਲ ਨਾਲ ਸਰਦਾਰ ਸਾਹਿਬ ਮੈਂ ਹਾਈ ਕੋਰਟ ਚਲਾ ਗਿਆ ਤੇ ਮਾਣਯੋਗ ਹਾਈ ਕੋਰਟ ਦੇ ਕੋਲ ਜਦੋਂ ਮੈਂ ਤੱਥ ਰੱਖੇ ਸਾਰੇ।
ਇਹ ਜਿਹੜਾ ਖੇਤੀਬਾੜੀ ਮੰਤਰੀ ਪੰਜਾਬ ਦੀ ਗੱਲ ਕਰਦੇ ਹੋ ਤੁਸੀਂ ਜਾਂ ਕੇਂਦਰ ਦੇ ਦੀ?
ਨਾ ਨਾ, ਪੰਜਾਬ ਦਾ, ਕੇਂਦਰ ਦਾ ਵੀ ਮੈਂ ਕਰਾਂਗਾ।
ਪੰਜਾਬ। ਜੀ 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 ਜੀ।
ਆਹ ਵੇਖੋ ਨਾ, ਪੰਜਾਬ ਦਾ ਆਰਡਰ ਹੁਕਮ ਹੈ ਮੁੱਖ ਮੰਤਰੀ, ਇਹ ਚਿੱਠੀ ਇੱਕ ਹੁੰਦਾ ਸਰਸਰੀ ਚਿੱਠੀ, ਇੱਕ ਹੁਕਮ ਹੈ, ਅੰਗਰੇਜ਼ੀ ਅਖਬਾਰਾਂ ਵਿੱਚ ਛਪਿਆ ਹੈ।
ਜੀ ਜੀ।
ਤੇ ਉੱਥੇ ਜਿੱਥੇ ਛੋਟੇ ਕਮਿਸ਼ਨ ਸੀ, ਇਹਨਾਂ ਹੁਕਮਾਂ ਨਾਲ ਵੱਡੇ ਕਮਿਸ਼ਨ ਲੈ ਲਏ।
ਜੀ।
ਔਰ ਖੇਤੀਬਾੜੀ ਮੰਤਰੀ ਨੂੰ ਮੈਂ ਮਿਲਣ ਦੀ ਕੋਸ਼ਿਸ਼ ਕੀਤੀ, ਪਹਿਲੋਂ ਮਿਲਦਾ ਸੀ, ਫਿਰ ਮਿਲਣਾ ਵੀ ਛੱਡ ਗਿਆ। ਤੇ ਜਦੋਂ ਮਿਲਣਾ ਵੀ ਛੱਡ ਗਿਆ ਤੇ ਮੈਂ ਵੇਖਿਆ ਵੀ ਮੁੱਖ ਮੰਤਰੀ ਦਾ ਹੁਕਮ ਹੀ ਦੱਬਿਆ ਗਿਆ ਵੀ satnamsinghbehru, ਹੁਣ ਤਾਂ ਤੈਨੂੰ ਹਾਈ ਕੋਰਟ ਜਾਣਾ ਪਏਗਾ।
ਜਾਣਾ ਪੈਣਾ।
ਸੋ ਮੈਂ ਦੁਵੱਲੀ ਲੜਾਈ ਲੜਦਾ, ਕਾਨੂੰਨੀ ਵੀ ਲੜਾਈ ਲੜਦਾ, ਸਮਾਜਿਕ ਵੀ ਲੜਾਈ ਲੜਦਾ। ਤੇ ਫਿਰ ਮੈਂ ਹਾਈ ਕੋਰਟ ਗਿਆ, ਮਾਣਯੋਗ ਹਾਈ ਕੋਰਟ ਨੇ ਸਾਡੀ ਗੱਲ ਸੱਚੀ ਮੰਨੀ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਮਾਰਕਫੈੱਡ ਨੂੰ ਤੇ ਖੇਤੀਬਾੜੀ ਵਿਭਾਗ ਨੂੰ ਕਟਹਿਰੇ ਵਿੱਚ ਖੜਾ ਕਰ ਰਿਹਾ। ਹੁਣ ਜਵਾਬ ਨਹੀਂ ਆ ਰਿਹਾ। ਹੁਣ ਜਵਾਬ ਹਾਂ 21 ਤਰੀਕ ਨੂੰ ਮੈਂ ਤਾਜ਼ਾ ਤਾਜ਼ਾ ਤੁਹਾਨੂੰ ਦੋਹਰਾ ਕਰਨਾ, 21 ਤਰੀਕ ਨੂੰ ਹੁਣ ਇਹਦੀ ਸੁਣਵਾਈ ਹੋ ਰਹੀ ਹੈ। ਜੋ ਮੈਨੂੰ ਪਤਾ ਲੱਗਾ, ਹੁਣ ਘਬਰਾਏ ਪਏ ਨੇ, ਘਬਰਾਏ ਪਏ ਨੇ। ਹੁਣ ਸਾਨੂੰ ਇਨਸਾਫ ਮਾਨਯੋਗ ਅਦਾਲਤ ਲੈ ਕੇ ਦੇਗੀ। ਸੋ ਮੈਂ ਬਹੁਤ ਸ਼ੌਕ ਰੱਖਣਾ ਲੜਾਈ ਕਾਨੂੰਨੀ ਦਾ ਵੀ। ਸੋ ਇਹ ਜਦੋਂ ਹੁਣ 21 ਤਰੀਕ ਤੋਂ ਪਹਿਲੋਂ ਪਹਿਲੋਂ ਅੱਜ ਜਿਹੜਾ ਤੁਸੀਂ ਪੰਜਾਬ ਦੀ ਨਹੀਂ, ਦੇਸ਼ ਦੇ ਕਿਸਾਨਾਂ ਦੀ ਆਵਾਜ਼ ਫੜੀ, ਹੁਣ ਮੈਂ ਅੱਗੇ ਆ ਰਿਹਾ।
ਜੀ ਜੀ
ਜੇ ਇਹ ਸਕੈਂਡਲ ਨੂੰ ਪੰਜਾਬ ਦਾ ਮੁੱਖ ਮੰਤਰੀ ਨੰਗਾ ਕਰ ਦਿੰਦਾ ਤੇ ਫਿਰ ਆਹ ਹਰਿਆਣੇ ਵਿੱਚ ਵੇਖੋ, ਰਾਜਸਥਾਨ ਵਿੱਚ ਵੇਖੋ, ਫਿਰ ਉਹ ਕੰਪਨੀਆਂ ਵਿਹਲੀਆਂ ਹੋ ਗਈਆਂ ਵੀ ਸਾਡਾ ਕੀ ਵਿਗਾੜ ਲਿਆ ਬਹਿਰੂ ਨੇ। ਹਾਈ ਕੋਰਟ ਭੌਂਦਾ ਫਿਰੇ, ਵਕੀਲਾਂ ਨੂੰ ਫੀਸ ਦਿੰਦਾ ਫਿਰੇ। ਸਵੇਰ ਆਪਣੇ ਇਹ ਜਿਹੜੇ ਆ ਸਕੈਂਡਲ ਕੱਢਿਆ ਨਾ ਰਾਜਸਥਾਨ ਦੇ ਖੇਤੀਬਾੜੀ ਮੰਤਰੀ ਨੇ, ਇਹਦੀ ਮੈਂ ਸ਼ਾਬਾਸ਼ੇ ਵੀ ਦਿੰਦਾ।
ਜੀ ਜੀ
ਜਿਹੜਾ ਕੰਮ ਚੰਗਾ ਕਰੂਗਾ ਮੈਂ ਸ਼ਾਬਾਸ਼ੇ ਦੇਊਂਗਾ। ਜਿਹੜੇ ਖੇਤੀਬਾੜੀ ਵਿਭਾਗ ਦੇ ਅਫਸਰ ਨੇ, ਮੈਂ ਸ਼ਾਬਾਸ਼ੇ, ਮੋਹਾਲੀ ਚੀਫ ਦਾ ਮੈਂ ਕਿਉਂ ਧੰਨਵਾਦ ਕਰ ਰਿਹਾ, ਮੈਂ ਅੱਗੇ ਜਾ ਕੇ ਹੋਰ ਵੀ ਗੱਲ ਦੱਸੂਗਾ।
ਜੀ।
ਸੋ ਇਹ ਜਿਹੜਾ ਜੇ ਪੰਜਾਬ ਤੋਂ ਠੱਪ ਕੀਤਾ ਜਾਂਦਾ, ਕੰਪਨੀਆਂ ਦੇ ਪਰਚੇ ਦਰਜ ਹੋ ਜਾਂਦੇ, ਜਿਨ੍ਹਾਂ ਨੇ ਹੱਥ ਰੰਗੇ ਨੇ, ਮਾਰਕਫੈਡ ਦੇ ਆਲਾ ਅਫਸਰ, MD ਵਗੈਰਾ ਦੇ ਪਰਚੇ ਦਰਜ ਹੋ ਜਾਂਦੇ, ਖੇਤੀਬਾੜੀ ਵਿਭਾਗ ਦੇ ਦੋ ਅਫਸਰਾਂ ਨੇ ਮੋਟੇ ਕਮਿਸ਼ਨ ਲਏ, ਪਰਚੇ ਦਰਜ ਮੁੱਖ ਮੰਤਰੀ ਕਰਾ ਲੈਂਦਾ ਤੇ ਫਿਰ ਦੂਜੇ ਸੂਬਿਆਂ ਵਿੱਚ ਕੰਨ ਹੋ ਜਾਂਦੇ।
ਹੋ ਜੀ
ਤੇ ਫਿਰ ਉੱਥੇ ਜਿਹੜਾ ਰਾਜਸਥਾਨ ਵਿੱਚ ਹੋਇਆ, ਉਹ ਇੱਕ ਹੋਰ ਅਚੰਭੇ ਦਾ ਹੋ ਗਿਆ। ਲਾਇਸੈਂਸ ਕੰਪਨੀਆਂ ਕੋਲ ਹੈਗੇ ਨੇ ਤਾਮਿਲਨਾਡੂ ਦੇ, ਤਾਮਿਲਨਾਡੂ ਦੇ ਲਾਇਸੈਂਸ ਨੇ ਖਾਦ ਬਣਾਉਣ ਵਾਲੇ ਦਿੱਲੀ ਦੇ।
ਅੱਛਾ, ਵੇਚਦੇ ਵੇਚਦੇ ਰਾਜਸਥਾਨ
ਤੇ ਉੱਥੇ ਨਹੀਂ, ਮੈਂ ਹੁਣ ਤਾਮਿਲਨਾਡੂ ਜਾ ਕੇ ਆਇਆ, ਉੱਥੋਂ ਮੈਂ ਪਤਾ ਕਰਾਇਆ, ਉੱਥੋਂ ਭੱਜ ਕੇ ਰਾਜਸਥਾਨ ਅਣਮਿੱਥੀ ਥਾਂ ਤੇ ਲਾ ਕੇ ਤੇ ਨਕਲੀ ਕਾਰੋਬਾਰ ਇਸੇ ਤਰ੍ਹਾਂ ਚੱਲ ਰਿਹਾ।
ਸ਼ੁਰੂ ਕਰ 20%।
46% ਦੀ ਬਜਾਏ ਮਿੱਟੀ ਵੇਚ ਰਹੇ, ਰੰਗੇ ਪੱਥਰ ਵੇਚ ਰਹੇ ਨੇ। ਤੇ ਮੈਂ ਇਹਦੇ ਤੇ ਵੀ ਐਲਾਨ ਕੀਤਾ ਵੀ ਇਹ ਵੱਡਾ ਮੁੱਦਾ ਹੈ, ਮੈਂ ਸੁਪਰੀਮ ਕੋਰਟ ਜਾਵਾਂਗਾ, ਕਿਉਂਕਿ ਕਿਸਾਨਾਂ ਨੂੰ ਇਨਸਾਫ ਅਸੀਂ ਲੈ ਕੇ ਦੇਣਾ ਹੈ।
ਜੀ
ਸੋ ਮੈਂ ਗੱਲ ਇੱਧਰ ਨੂੰ ਲੈ ਕੇ ਆਉਣਾ ਚਾਹਣਾ ਵਾਂ, ਸੈਂਪਲ ਨਾ ਦੇਣੇ, ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਨੇ ਦੱਬ ਲੈਣੇ, ਸੂਚਨਾ ਵਿਭਾਗ ਰਾਹੀਂ ਅਸੀਂ ਰੁਲ ਕੇ ਤੇ ਫਿਰ ਸਾਨੂੰ ਉੱਥੋਂ ਜਵਾਬ ਮਿਲ ਜਾਣਾ ਜੀ ਸੈਂਪਲ ਨਹੀਂ ਦਿੱਤੇ ਜਾ ਸਕਦੇ। ਮੈਂ ਵਿਖਾਣਾ ਚਾਹਣਾ ਵਾਂ, ਆਹ ਵੇਖੋ, ਜਿਹੜੇ ਚੰਗੇ ਬੰਦੇ ਨੇ, ਚੰਗੇ ਬੰਦੇ ਕੰਮ ਕਰਦੇ ਨੇ। ਆਹ ਵੇਖੋ, ਜਲੰਧਰ ਦੀ ਸਾਡੀ ਜਥੇਬੰਦੀ ਏ, ਉਹਨਾਂ ਨੂੰ ਪਤਾ ਲੱਗਿਆ ਵੀ ਜਿਸ ਤਰ੍ਹਾਂ ਦਾ ਦੂਜੇ ਜ਼ਿਲ੍ਹਿਆਂ ਵਿੱਚ ਖਾਦ ਵਿਕਿਆ ਨਾ DAP ਸਬ ਸਟੈਂਡਰਡ, ਸਾਡੇ ਜ਼ਿਲ੍ਹੇ 'ਚ ਵਿਕ ਗਿਆ।
ਜੀ ਜੀ
ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ DC ਸਾਹਿਬ ਨੂੰ ਗੱਲ ਕੀਤੀ ਨਵਾਂ ਸ਼ਹਿਰ ਨੂੰ। DC ਸਾਹਿਬ ਨੇ ਮੁੱਖ ਖੇਤੀਬਾੜੀ ਅਫਸਰ ਹੁਸ਼ਿਆਰਪੁਰ ਨਵਾਂ ਸ਼ਹਿਰ ਨੂੰ ਭੇਜਤਾ। ਰੰਗੇ ਹੱਥੀਂ ਸਾਡੀ ਗੱਲ ਸੱਚੀ ਮੰਨੀ ਗਈ, ਉਹਨੇ ਤੁਰੰਤ ਪਰਚਾ ਦਰਜ ਕਰਾਇਆ ਤੇ ਸਾਡਾ ਪਰਚਾ ਦਰਜ ਨਹੀਂ ਹੋ ਰਿਹਾ। ਮੁੱਖ ਮੰਤਰੀ ਵਾਲੇ ਹੁਕਮ ਦੱਬੇ ਜਾ ਰਹੇ ਨੇ।
ਦੱਬੇ ਜਾ
ਆਹ ਪਰਚਾ DC ਨੇ ਕਰਾਤਾ ਜਾਂ ਮੁੱਖ ਖੇਤੀਬਾੜੀ ਨਵਾਂ ਸ਼ਹਿਰ ਨੇ ਕਰਾਤਾ।
ਅਫਸਰ ਨੇ ਕਰਾ।
ਤੇ ਫਿਰ ਆਹ ਸੈਂਪਲ ਜਿਹੜੇ ਆ ਡਾਇਰੈਕਟਰ ਬਕਵਾਸ ਮਾਰਦਾ, ਮੈਂ ਗੁੱਸੇ ਨਾਲ ਕਹਿ ਰਿਹਾ ਆ, ਕਹਿੰਦਾ ਜੀ ਤੁਹਾਨੂੰ ਨਹੀਂ ਦਿੱਤੇ ਜਾ ਸਕਦੇ, ਉੱਥੋਂ ਦਾ ਚੀਫ ਦੇ ਸਕਦਾ ਸੈਂਪਲ। ਜਦੋਂ ਸੈਂਪਲਾਂ ਦੀ ਅਸੀਂ ਪੈਰਵਾਈ ਕਰਦੇ ਹਾਂ, ਸਾਤੋਂ ਕਿਉਂ ਲੁਕਾਉਂਦੇ ਨੇ? ਅਸੀਂ ਲੋਕਾਂ ਦੇ, ਮੈਂ ਆਲ ਇੰਡੀਆ ਦਾ ਪ੍ਰੈਜ਼ੀਡੈਂਟ, ਮੇਰੇ ਤੋਂ ਕਿਉਂ ਲੁਕਾਉਂਦੇ ਨੇ?
ਜੀ।
35 ਸੈਂਪਲ ਇਹ ਦੱਬੀ ਬੈਠਾ ਬੰਦਾ, ਸੂਚਨਾ ਵਿਭਾਗ ਨੂੰ ਵੀ ਅੱਖੀਂ ਕੱਟਾ ਪਾ ਗਿਆ ਤੇ ਆਪਣੇ ਸਰਕਾਰ ਨੂੰ ਪਾ ਗਿਆ। ਪਰ ਸਤਨਾਮ ਸਿੰਘ ਮਿੱਟੀ ਐਸੀ ਦਾ ਬਣਿਆ, ਮੈਨੂੰ ਨਾ ਕੋਈ ਖਰੀਦ ਸਕਿਆ ਨਾ ਕੋਈ ਡਰਾ ਸਕਿਆ। ਮੈਂ ਇੱਕ ਲੰਮੀ ਹੋਰ ਮਿਸਾਲ ਦੇਣੀ ਚਾਹਣਾ ਵਾਂ। ਇੱਥੇ 6 ਪੰਜਾਬ ਦੀ ਧਰਤੀ ਤੇ ਖਾਦ ਬਣਾ ਲੈਣ ਸੁਪਰ ਫਾਸਫੇਟ ਵਾਲੀਆਂ ਫੈਕਟਰੀਆਂ ਸੀ, ਤੇ ਮੈਨੂੰ ਪਤਾ ਲੱਗਿਆ ਇੱਥੇ ਜਿਹੜੀਆਂ ਸੁਪਰ ਖਾਦ ਬਣਾਉਣ ਵਾਲੀਆਂ ਨੇ ਉਹ ਨਾ ਤਾਂ ਰਾਅ ਮਟੀਰੀਅਲ ਲਿਆ ਰਹੇ ਨੇ, ਜਿਹੜਾ ਖਾਦ ਰਾਅ ਮਟੀਰੀਅਲ ਲਿਆਉਣਾ ਬਾਹਰੋਂ, ਨਾ ਬਿਜਲੀ ਫੂਕ ਰਹੇ ਨੇ।
ਹਾਂਜੀ।
ਲੱਖਾਂ ਥੈਲੇ ਕਾਗਜ਼ਾਂ ਦੇ ਵਿੱਚ ਬਣਾਏ ਸਾਡੇ ਖੇਤਾਂ 'ਚ ਪਹੁੰਚਾ ਤੇ ਮੈਨੂੰ ਪਤਾ ਲੱਗਿਆ। ਤੇ ਜਦੋਂ ਮੈਂ ਪੈਰਵੀ ਤੇ ਆਇਆ ਉਹਦਾ ਪਤਾ ਲੱਗਿਆ ਮਾਡਰਨ ਐਗਰੋ ਇੰਡਸਟਰੀ ਲਾਵਲਪੁਰ ਜਲੰਧਰ, ਉਹਦਾ ਮਾਲਕ ਸਾਹਿਬ ਅਮਰੀਕ ਸਿੰਘ ਸਮਰਾਲਾ।
ਜੀ।
ਜਦੋਂ ਮੈਂ ਹੋਰ ਅੱਗੇ ਪੈਰਵੀ ਕੀਤੀ ਤੇ ਰਾਜ ਖੁਰਾਣਾ ਬੀਜੇਪੀ ਦਾ ਆ ਗਿਆ, ਉਧਰ ਕਾਂਗਰਸੀ ਆ ਗਿਆ। ਤੇ ਮੈਂ ਫਿਰ ਹਾਈ ਕੋਰਟ ਦੀ ਸ਼ਰਨ ਲੈ ਕੇ ਪੰਜਾਂ ਮੁੱਖ ਮੰਤਰੀਆਂ ਦਬਾਇਆ ਉਸ ਕੇਸ ਨੂੰ, ਕਿਉਂਕਿ ਪੋਲੀਟੀਕਲ ਬੰਦੇ ਆ ਗਏ, ਡਾਇਰੈਕਟਰ ਆ ਗਿਆ, ਸਾਰੇ ਮਹਿਕਮੇ ਅਫਸਰ ਫਸ ਗਏ।
ਜੀ।
ਤੇ ਮੈਂ ਜਦੋਂ ਹਾਈ ਕੋਰਟ ਗਿਆ, ਜਸਟਿਸ ਸਿੰਘ ਵੀ ਤੇ ਮੈਂ ਅੱਜ ਬੱਚੇ ਜਿਉਂਦੇ ਨੇ, ਮੈਂ ਉਹਨੂੰ ਸੀਸ ਵਾਰ ਦਿੰਦਾ, ਉਹਨੇ ਪੰਜਾਂ ਮੁੱਖ ਮੰਤਰੀਆਂ ਨੂੰ ਨਕਾਰਾ ਕਰਕੇ ਤੇ ਸਾਰੇ ਅਮਰੀਕ ਸਿੰਘ ਸਮਰਾਲਾ ਨੂੰ, ਖੁਰਾਣੇ ਨੂੰ, ਡਾਇਰੈਕਟਰ ਆਪਣੇ ਸੋਨਰ ਨੂੰ ਮੁਅੱਤਲ ਕਰਾਇਆ ਔਰ ਸੈਂਟਰ ਜੇਲ੍ਹ ਪਟਿਆਲਾ ਬੰਦ ਕਰਾਇਆ।
ਜੀ।
ਹੁਣ ਵੀ ਮੈਂ ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਕਿਸਾਨਾਂ ਦਾ ਧ੍ਰੋਹ ਕਮਾਇਆ, ਜਿਨ੍ਹਾਂ ਐਮਡੀ ਨੇ ਆਪਣੇ ਮਾਰਕਫੈਡ ਨੇ, ਇੱਕ ਹੋਰ ਅਫਸਰ ਉਹਨੇ ਕਮਿਸ਼ਨ ਲੈ ਕੇ ਮਿੱਟੀ ਵੇਚੀ ਏ। ਤੇ ਮੈਂ ਮਿਸਾਲ ਦੇਣਾ ਮਿੱਟੀ ਦੀ, ਪਿਛਲੇ ਸਾਲ 24 ਚ ਜਦੋਂ ਜੀਰੀ ਖਰੀਦਣੀ ਹੁੰਦੀ ਹੈ ਨਾ, ਇਹ ਕੋਟਾ ਦਿੰਦੇ ਨੇ, ਉੱਥੋਂ ਪੈਸਾ ਸੈਂਟਰ ਤੋਂ ਆਉਂਦਾ ਹੈ।
ਜੀ। ਜੀ।
ਤੇ ਉੱਥੇ ਸਾਡੇ ਪੰਜਾਬ ਸਰਕਾਰ ਨੇ ਕਿਹਾ ਜੀ ਅਸੀਂ 1,85,00,000 ਮੀਟ੍ਰਿਕ ਝੋਨਾ ਅਸੀਂ ਖਰੀਦਾਂਗੇ। ਤੇ ਜਦ ਇਹ ਮਿੱਟੀ ਪੈ ਗਈ ਖੇਤਾਂ 'ਚ ਤੇ 10 ਲੱਖ ਮੀਟ੍ਰਿਕ ਟਨ ਝੋਨਾ ਘਟ ਗਿਆ।
ਗੋਣਾ ਕਿੱਥੋਂ ਆ ਗਿਆ? ਘਟ ਗਿਆ।
ਅਸੀਂ ਐਵੇਂ ਨਹੀਂ ਵੀ ਸੜਕਾਂ ਤੇ ਤੁਹਾਨੂੰ ਲੈ ਕੇ ਆਏ ਆ ਜਾਂ ਸੱਦ ਕੇ ਆਏ ਆ। ਸੋ ਅਸੀਂ ਭਰੇ ਪੀਤੇ ਆ। ਜੇ ਖੇਤੀ ਨੀਤੀ ਮਾੜੀ ਹੋਵੇਗੀ, ਅਸੀਂ ਯੂਨੀਵਰਸਿਟੀਆਂ ਦੀਆਂ ਮਾਹਿਰਾਂ ਨਾਲ ਖਾਦ ਪਾ ਲਾਂਗੇ, ਕੀਟਨਾਸ਼ਕ ਦਵਾਈਆਂ ਪਾ ਲਾਂਗੇ, ਤੇ ਜੇ ਉਹ ਫਿਰ ਝਾੜ ਸਾਡਾ 25%, 40%, 50% ਘਟ ਜਾਏਗਾ ਤੇ ਉਹ ਦੇਸ਼ ਧਰੋਹੀ ਨੇ।
ਜੀ।
ਮੈਂ ਹੋਰ ਜਾਣਕਾਰੀ ਦੇਣਾ ਪੈਣਾ, ਮੈਂ ਮੁੱਖ ਮੰਤਰੀ ਨੂੰ ਕਿਹਾ ਵੀ ਤੂੰ ਭਾਅ ਤਾਂ ਨਹੀਂ ਦੇ ਸਕਦਾ, ਸੈਂਟਰ ਦਾ ਮਸਲਾ ਹੈ, ਅਸੀਂ ਸਵਾਮੀਨਾਥਨ ਤਾਂ ਮੈਂ ਲੜ ਰਿਹਾ ਸੀ, ਮੀਟਿੰਗ ਕਿਤੇ ਵੱਡੀ, ਸਾਰੀਆਂ ਜਥੇਬੰਦੀਆਂ ਉੱਥੇ 40 ਜਥੇਬੰਦੀਆਂ ਸੀ, ਤੇ ਉਹ ਮੇਰਾ ਏਜੰਡਾ ਸੀ, ਜਥੇਬੰਦੀਆਂ ਨੇ ਮੈਨੂੰ ਦਿੱਤਾ ਵੀ ਮਿਲਾਵਟ ਤੇ ਤੁਸੀਂ ਲੜ ਰਹੇ ਹੋ, ਅੱਜ ਕੋਈ ਨੀਤੀ ਦਿਓ, ਕੋਈ ਸੁਝਾਅ ਦਿਓ।
ਜੀ।
ਤੇ ਮੈਂ ਸੁਝਾਅ ਦਿੱਤਾ, ਮੁੱਖ ਮੰਤਰੀ ਸਾਹਿਬ ਜੇ ਤੁਸੀਂ ਸਰਦਾਰ ਭਗਵੰਤ ਸਿਆਂ ਸ਼ੁੱਧ ਖਾਦਾਂ, ਕੀਟਨਾਸ਼ਕ ਦਵਾਈਆਂ, ਜਿਹੜਾ ਪ੍ਰੋਸੈਸ ਚੱਲ ਰਿਹਾ ਇਹਨੂੰ ਬਦਲੋ, ਇਹਨੂੰ ਬਦਲ ਕੇ ਚੱਲਦੀ ਫਿਰਦੀ ਲੈਬਾਰਟਰੀ ਸ਼ੁਰੂ ਕਰੋ। ਜਿਹੜੇ ਕਸਬੇ 'ਚ ਜਾਵੇ, ਖਾਦ ਦੇ, ਕੀਟਨਾਸ਼ਕ ਦਵਾਈਆਂ ਦੇ ਸੈਂਪਲ ਉੱਥੇ ਭਰਨ, ਕਿਸਾਨਾਂ ਦੀ ਹਾਜ਼ਰੀ 'ਚ ਭਰਨ। ਜਿਨ੍ਹਾਂ ਦਾ ਮਾਲ ਸ਼ੁੱਧ ਹੋਵੇਗਾ ਉੱਥੇ ਅਸੀਂ ਸੇਲ ਵੱਧ ਕਰਾਂਗੇ, ਤੇ ਜਿਨ੍ਹਾਂ ਦੇ ਫੇਲ ਹੋ ਜਾਏਗਾ ਉੱਥੇ ਆਪੇ ਉਹਦਾ ਉੱਥੇ ਵਾਲੀ ਉਹ ਸੇਲ, ਉਸ ਬੈਚ ਦੀ ਸੇਲ ਬੰਦ ਹੋ ਜਾਏਗੀ, ਮਹਿਕਮਾ ਬੰਦ ਕਰ ਦੇਗਾ।
ਜੀ। ਕਾਰਵਾਈ
ਹੁਣ ਸਿਸਟਮ ਇਹ ਚੱਲ ਰਿਹਾ, ਸੈਂਪਲ ਭਰਦੇ ਨੇ, ਮਹੀਨਾ ਮਹੀਨਾ ਉਹ ਰਿਪੋਰਟ ਨਹੀਂ ਆਉਂਦੀ, ਉਸ ਬੈਚ ਦੀ ਸਾਰੀ ਖਾਦ, ਕੀਟਨਾਸ਼ਕ ਦਵਾਈਆਂ ਸਾਡੇ ਖੇਤਾਂ 'ਚ ਤਬਾਹ ਸਾਨੂੰ ਕਰ ਦਿੰਦੇ ਨੇ।
ਜਾਂਦੀ ਹੈ
ਤੇ ਮੁੱਖ ਮੰਤਰੀ ਨੇ 40 ਕਿਸਾਨ ਜਥੇਬੰਦੀਆਂ 'ਚ ਐਲਾਨ ਕੀਤਾ ਵੀ 3 ਮਹੀਨਿਆਂ ਦੇ ਵਿੱਚ ਵਿੱਚ ਮੈਂ ਚੱਲਦੀਆਂ ਫਿਰ ਵੈਨਾਂ ਕਰਾਂਗਾ, ਸੈਂਪਲ ਭਰਾਂਗੇ। ਤੇ ਜਦੋਂ ਦਬਾਅ ਪੈ ਗਿਆ ਮਿਲਾਵਟਖੋਰਾਂ ਦਾ, ਉਹ ਦੱਬਿਆ ਗਿਆ ਮੁੱਖ ਮੰਤਰੀ ਦਾ। ਤੇ ਮੈਂ ਭ੍ਰਿਸ਼ਟਾਚਾਰ ਤੇ ਉਹਨੂੰ ਯਾਦ ਕਰਾਉਣਾ ਕਿਹਾ, ਮੈਂ ਉਹਦਾ ਬੇਲੀ ਆ ਮੁੱਖ ਮੰਤਰੀ ਦਾ। ਕਿਉਂ? ਜਦੋਂ ਇਹ ਮੁੱਖ ਮੰਤਰੀ ਬਣਿਆ 2000 ਆਪਣੇ 22 ਵਿੱਚ ਤੇ ਖਟਕੜ ਕਲਾਂ ਜਾ ਕੇ ਇਹਨੇ ਐਲਾਨ ਕੀਤਾ ਵੀ ਮੇਰੀ ਸਰਕਾਰ ਭ੍ਰਿਸ਼ਟਾਚਾਰ ਮੁਕਤ ਪੰਜਾਬ ਨੂੰ ਦੇਵੇਗੀ।
ਸਹੁੰ ਚੱਕੀ
ਤੇ ਸਤਨਾਮ ਸਿੰਘ ਬਹਿਰੂ, ਮਾਨ ਸਾਹਿਬ, ਮੈਂ ਐਲਾਨ ਕੀਤਾ, ਸਵਾਗਤ ਵੀ ਕੀਤਾ, ਤੇਰੀ ਸਪੋਰਟ ਵੀ ਕੀਤੀ, ਤੇ ਉਦੋਂ ਤੋਂ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਤਾਂ ਕਾਇਮ ਹਾਂ। ਤੇਰਾ ਮੰਤਰੀ, ਖੇਤੀਬਾੜੀ ਮੰਤਰੀ ਤੈਨੂੰ ਤਬਾਹ ਕਰਨ ਲੱਗਾ, ਆਉਣ ਵਾਲੇ ਚੋਣਾਂ ਵਿੱਚ ਇਹ ਮੁੱਦੇ ਬਣਨਗੇ। ਤੇ ਮੈਂ ਹੁਣ ਵੀ ਬੇਨਤੀ ਕਰਦਾ, ਸਾਨੂੰ ਸੱਦ, ਅਸੀਂ ਤੱਥਾਂ ਸਹਿਤ ਦੱਸੀਏ ਵੀ ਕਿੱਥੇ ਕਿੱਥੇ ਫਾਈਲਾਂ ਦੱਬੀਆਂ ਪਈਆਂ ਨੇ। ਔਰ ਚੌਕਸੀ ਵਿਭਾਗ ਦੇ ਅਫਸਰ ਬੜੇ ਚੰਗੇ ਨੇ ਸਾਡੇ ਆਖੇ, ਉਹ ਜਿਹੜੀ ਗੱਲ ਅਸੀਂ ਦੱਸਦੇ, ਡੀਜੀਪੀ ਸਾਡੀ ਗੱਲ ਮੰਨਦਾ, ਸਾਡਾ ਵਿਸ਼ਵਾਸ ਹੈ ਕਿਉਂਕਿ ਅਸੀਂ ਕੰਮ ਕਰ ਰਹੇ ਹਾਂ। ਪਰ ਦੁੱਖ ਦੀ ਇਸ ਗੱਲ ਹੈ, ਮੈਂ ਹੋਰ ਜਾਣਕਾਰੀ ਇਹਦੇ ਚ ਭ੍ਰਿਸ਼ਟਾਚਾਰ ਦੀ ਮੂਵਮੈਂਟ ਮੁੱਖ ਮੰਤਰੀ ਨੂੰ ਸੰਬੋਧਨ ਹੋ ਕੇ ਜਾਂ ਮੁੱਖ ਸਕੱਤਰ ਨੂੰ ਸੰਬੋਧਨ ਹੋ ਕੇ ਕਹਿਣਾ ਚਾਹਣਾ ਵਾ, ਚੌਕਸੀ ਵਿਭਾਗ ਮੁਕੰਮਲ ਕਰਕੇ ਜਾਂਚ ਤਫਤੀਸ਼ੀ ਜਾਂ ਚਲਾਨ ਪੇਸ਼ ਕਰਨ ਦੀ ਆਗਿਆ ਮੰਗਦੇ ਨੇ, ਤਾਂ ਸਿਸਟਮ ਵੇਖੋ ਕਿੱਡਾ ਗੰਦਾ।
ਜੀ। ਜੀ। ਜੀ।
ਹੁਣ ਮਹਿਕਮੇ ਦਾ ਮਾਲ ਵਿਭਾਗ ਦਾ ਕੋਈ ਫੜ ਲਿਆ ਅਫਸਰ, ਐਸਡੀਐਮ ਫੜ ਲਿਆ, ਤਹਿਸੀਲਦਾਰ ਫੜ ਲਿਆ, ਜਾਂ ਖੇਤੀਬਾੜੀ ਦਾ ਫੜ ਲਿਆ, ਜਾਂ ਕਿਸੇ ਹੋਰ ਮਹਿਕਮੇ ਦਾ ਫੜ ਲਿਆ, ਤੇ ਜਦੋਂ ਉਹ ਰੰਗੇ ਹੱਥੀਂ ਫੜਿਆ ਗਿਆ, ਤਫਤੀਸ਼ ਤੇ ਮੁਕੰਮਲ ਹੋ ਗਈ ਤੇ ਚਲਾਨ ਤਿਆਰ ਹੋ ਗਿਆ, ਤੇ ਫਿਰ ਆਗਿਆ ਮੰਗਦੇ ਨੇ ਉੱਥੇ ਮਹਿਕਮੇ ਦੇ ਸਕੱਤਰ ਤੋਂ।
ਜੀ। ਆਗਿਆ ਕਾਹਦੀ? ਹੂੰ
ਉਹ ਫਿਰ ਆਪਦਾ ਜਿੱਥੋਂ ਥੱਲਿਓਂ ਤੋਰੀ ਫੁਲਕਾ ਉਹਦਾ ਚੱਲਦਾ ਉੱਥੇ ਦੱਬ ਲੈਂਦਾ।
ਜਬ
ਮੈਂ ਬਹੁਤ ਸਾਰੀਆਂ ਫਾਈਲਾਂ ਉੱਥੇ ਦੱਬੀਆਂ ਪਈਆਂ ਨੇ, ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿਤੇ ਸੱਦ ਬਹਿਰੂ ਨੂੰ ਤੇਰੇ ਹੱਥ ਮਜ਼ਬੂਤ ਕਰੇ ਤੇ ਸਾਡਾ ਵੀ ਸੁੱਖ ਦਾ ਸਾਹ ਆਵੇ, ਅਸੀਂ ਭ੍ਰਿਸ਼ਟਾਚਾਰ ਤੋਂ ਮੁਕਤ ਹੋਈਏ।
ਜੀ।
ਔਰ ਐਸੇ ਕਾਨੂੰਨ ਬਣਾ ਕੇ ਬਣਾਓ ਤੁਸੀਂ ਜਿਹੜਾ ਕੋਈ ਕਿਸਾਨਾਂ ਦਾ ਧਰੋਹ ਕਮਾਉਂਦਾ ਹੈ, ਘੱਟੋ ਘੱਟ ਤੁਸੀਂ ਭਾਅ ਤਾਂ ਨਹੀਂ ਦੇ ਸਕਦੇ, ਕਾਨੂੰਨ ਤਾਂ ਬਣਾ ਸਕਦੇ ਹੋ।
ਜੀ ਬਿਲਕੁਲ।
ਜੇ ਕਾਨੂੰਨ ਨਹੀਂ ਬਣਾ ਸਕਦੇ, ਜਿਹੜਾ ਟੁੱਟਾ ਪੁੱਟਾ ਕਾਨੂੰਨ ਹੈ ਉਹਦਾ ਤਾਂ ਇਨਸਾਫ ਦਿਓ ਨਾ। ਜਦੋਂ ਸੈਂਪਲ ਫੇਲ ਹੋ ਜਾਣ, 46% ਦੀ ਬਜਾਏ 21, 22, 18 ਰਹਿ ਜਾਣ, ਤੇ ਫਿਰ ਜੇ ਤੁਸੀਂ ਸੈਂਪਲ ਵੀ ਤੁਹਾਡਾ ਡਾਇਰੈਕਟਰ ਨਾ ਦੇਵੇ ਸਾਨੂੰ ਰਿਪੋਰਟ, ਤੇ ਫਿਰ ਸ਼ੱਕ ਹੀ ਨਹੀਂ ਹੁੰਦਾ।
ਬਿਲਕੁਲ।
ਫਿਰ ਖੁਰਾ ਸਾਨੂੰ ਲੱਗਦਾ ਹੋ ਸਕਦਾ ਦਾਲ ਚ ਕਾਲਾ। ਮੈਂ ਇਹ ਸਮਝਣਾ ਤੇਰਾ ਜੇ ਹੁਕਮ ਖੇਤੀਬਾੜੀ ਮੰਤਰੀ ਨੇ ਦੱਬਿਆ, ਹੋ ਸਕਦਾ ਹੈ ਤੇਰੇ ਹੁਕਮ 'ਚ ਕੋਈ ਕਮਜ਼ੋਰੀ ਆਈ ਹੋਵੇ।
ਜੀ।
ਸੋ ਜੇ ਤੂੰ ਆਪਦੇ ਹੁਕਮ ਤੇ ਕਾਇਮ ਹੈ, ਖੇਤੀਬਾੜੀ ਮੰਤਰੀ ਨੂੰ ਪੁੱਛ ਵੀ ਮੇਰੇ ਹੁਕਮ ਦਾ ਕੀ ਬਣਿਆ, ਨਹੀਂ ਤੇ ਨਿਆਂਪਾਲਕਾਂ ਰਾਹੀਂ ਅਸੀਂ ਪੁੱਛਾਂਗੇ। ਨਿਆਂਪਾਲਕਾਂ ਵਿੱਚ ਮੈਨੂੰ ਵਿਸ਼ਵਾਸ ਹੈ।
ਜੀ।
ਮੈਂ ਰਾਜਸੀ ਬੰਦੇ ਸੋਨਰ ਨੂੰ ਮੈਂ ਵਾਇਰਲੈਸ ਤੇ ਬਾਦਲ ਸਾਹਿਬ ਨੂੰ ਸਸਪੈਂਡ ਨਹੀਂ ਕਰਨਾ ਚਾਹੁੰਦਾ। ਜਸਟਿਸ ਸਿੰਘਵੀ ਨੇ ਮੱਤੇਵਾਲ ਨੂੰ ਹੁਕਮ ਕੀਤਾ, ਇੱਕ 2 ਘੰਟੇ ਨੇ ਤੇਰੇ ਕੋਲ, ਜਾਂ ਤੇ ਉਹਨੂੰ ਸਸਪੈਂਡ ਕਰ, ਇੱਥੇ ਮੈਨੂੰ ਆਰਡਰ ਲਿਆ। ਫਿਰ ਬਾਦਲ ਸਾਹਿਬ ਨੂੰ ਮਜਬੂਰੀ ਬਸ, ਔਰ ਗੁਰਦੇਵ ਸਿੰਘ ਬਾਦਲ ਦਾ ਉਹ ਡਾਇਰੈਕਟਰ ਸਾਂਢੂ ਸੀ, ਤੇ ਪਤਾ ਜਦੋਂ ਅਦਾਲਤ ਦਾ ਕੈੜਾ ਚੜ੍ਹ ਜੇ ਫਿਰ ਸਸਪੈਂਡ ਕਰਕੇ ਆਰਡਰ ਵੀ ਦਿੱਤੇ।
ਦਿੱਤੇ।
ਸੋ ਮੈਂ ਕਿਸਾਨਾਂ ਨੂੰ ਵਿਸ਼ੇਸ਼ ਕਰਕੇ ਵਿਸ਼ਵਾਸ ਦਿਵਾਉਣਾ, ਬਿਰਧ ਅਵਸਥਾ ਦੇ ਵਿੱਚ ਨਾ ਮੈਂ ਡਰਿਆ, ਨਾ ਮੈਂ ਝੁਕਿਆ। ਜਿਹੜਾ ਸਵਾਮੀਨਾਥਨ ਦੇ ਵਿੱਚ ਇਹਨੇ ਵਾਅਦਾ ਖਿਲਾਫੀ ਪ੍ਰਧਾਨ ਮੰਤਰੀ ਨੇ ਕੀਤੀ, ਤੁਹਾਨੂੰ ਸਰਦਾਰ ਸਾਹਿਬ ਪਤਾ ਹੋਵੇਗਾ, ਸਤਨਾਮ ਸਿੰਘ ਬਹਿਰੂ ਐਸਾ ਹੈ ਪੰਜਾਬ ਦੇ ਵਿੱਚ, ਮੈਂ ਇੱਥੇ ਮੇਰਾ ਜਨਮ ਹੈ ਜਿਹੜੇ ਪਟਿਆਲੇ ਚ ਬਹਿਰੂ ਪਾਕਿਸਤਾਨ ਤੋਂ ਮੈਂ ਇੱਥੇ ਆਇਆ। ਮੈਨੂੰ ਸੀਬੀਆਈ ਦੀ ਰੇਡ ਇੱਕ ਇਕੱਲੇ ਕਿਸਾਨ ਸਤਨਾਮ ਸਿੰਘ ਬਹਿਰੂ ਨੂੰ ਵੱਜੀ, ਹੋਰ ਕਿਸੇ ਨੂੰ ਅੱਜ ਤੱਕ ਨਹੀਂ ਵੱਜੀ। ਦੇਸ਼ ਦੇ ਕੋਨੇ-ਕੋਨੇ ਕਿਸਾਨ ਜਥੇਬੰਦੀਆਂ ਨੇ। ਮੈਂ ਹੁਣ ਕਰਨਾਟਕਾ ਜਾ ਕੇ ਆਇਆ, ਤਾਮਿਲਨਾਡੂ ਜਾ ਕੇ ਆਇਆ। ਸਤਨਾਮ ਸਿੰਘ ਬਹਿਰੂ ਨੂੰ ਕਿਉਂ ਸੀਬੀਆਈ ਦੀ ਰੇਡ ਵੱਜਦੀ ਹੈ? ਸਤਨਾਮ ਸਿੰਘ ਬਹਿਰੂ ਨੂੰ ਕਿਉਂ ਟੇਢੀ ਨਿਗਾਹ ਨਾਲ ਚੁਣੇ ਹੋਏ ਲੋਕਾਂ ਦੇ ਬੰਦੇ ਵੇਖਦੇ ਨੇ? ਕਿਉਂ ਅਫਸਰ ਟੇਢੀ ਨਿਗਾਹ ਨਾਲ ਵੇਖਦੇ ਨੇ? ਮੈਂ ਤਾਂ ਸਤਿਕਾਰ ਕਰਦਾ। ਮੈਂ ਵੇਖੋ ਤਾਜ਼ਾ ਅੱਜ ਮੈਂ ਸਤਿਕਾਰ ਕਰ ਰਿਹਾ ਮੋਹਾਲੀ ਦਾ ਜਿਹੜਾ ਮੁੱਖ ਖੇਤੀਬਾੜੀ ਅਫਸਰ ਹੈ, ਪਤਾ ਨਹੀਂ ਉੱਥੇ ਹੈ ਜਾਂ ਨਹੀਂ, ਉਹਨੇ ਸੈਂਪਲ ਭਰੇ, ਫੇਲ ਹੋਏ, ਨੰਗਾ ਕੀਤਾ, ਅਸੀਂ ਪੈਰਵੀ ਕੀਤੀ, ਸਾਰਾ ਇਹਦਾ ਪਾਜ ਖੁੱਲਿਆ। ਔਰ ਨਵਾਂ ਸ਼ਹਿਰ ਦੇ ਖੇਤੀਬਾੜੀ ਅਫਸਰ ਨੂੰ ਡੀਸੀ ਨੇ ਕਿਹਾ, ਉਸੇ ਵੇਲੇ ਸਾਡੀ ਟੀਮ ਦੇ ਨਾਲ ਗਿਆ, ਉਸੇ ਵੇਲੇ ਪਰਚੇ ਦਰਜ ਹੋਏ ਔਰ ਸਾਡੀ ਰਿਪੋਰਟ ਸੱਚੀ ਨਿਕਲੀ। ਔਰ ਸਾਨੂੰ ਸ਼ਾਬਾਸ਼ ਏ ਉਸ ਬੰਦੇ ਨੇ ਦਿੱਤੀ ਵੀ ਸ਼ਾਬਾਸ਼ ਏ ਵੀ ਤੁਸੀਂ ਮੇਰੀ ਬਾਂਹ ਬਣੇ ਹੋ, ਮੇਰੀ ਤਾਕਤ ਬਣੇ ਹੋ। ਅਸੀਂ ਤੇ ਅਫਸਰਾਂ ਦੀ ਤਾਕਤ ਆ। ਜੇ ਫਤਿਹਗੜ੍ਹ ਸਾਹਿਬ ਦਾ ਡੀਸੀ ਸਾਡੀ ਸਪੋਰਟ ਲਏਗਾ ਤੇ ਉਹਦੀ ਤਾਕਤ ਵਧੂਗੀ।
ਬਿਲਕੁਲ।
ਜੇ ਸਾਡੀ ਗੱਲ ਨਹੀਂ ਸੁਣੂਗਾ, ਐਸਐਸਪੀ ਗੱਲ ਨਹੀਂ ਸੁਣੂਗਾ, ਪਟਿਆਲੇ ਦਾ ਨਹੀਂ ਸੁਣੂਗਾ, ਕੋਈ ਹੋਰ ਨਹੀਂ ਸੁਣੂਗਾ, ਤੇ ਅਸੀਂ ਤਾਂ ਫਿਰ ਨਿਰਾਸ਼ ਹੋ ਕੇ ਮਾੜਾ ਹੀ ਬੋਲਾਂਗੇ ਨਾ ਬਈ ਕਿਉਂ ਨਹੀਂ ਮਿਲਦੇ ਸਾਨੂੰ। ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਮੁੱਖ ਮੰਤਰੀ ਦੀ ਮੂਵਮੈਂਟ ਨੂੰ ਸਹਿਯੋਗ ਦੇ ਰਹੇ ਹਾਂ ਤੇ ਸਾਥੋਂ ਡਰ ਕਾਹਦਾ? ਸੋ ਅਸੀਂ ਬਹੁਤ ਸ਼ਹਿਰੀ ਹਾਂ, ਸਾਨੂੰ ਮਾੜੀ ਨਿਗਾਹ ਨਾਲ ਨਾ ਵੇਖਿਆ ਜਾਏ ਔਰ ਅਸੀਂ ਮੁਰਦਾਬਾਦ ਜਿੰਦਾਬਾਦ 'ਚ ਵਿਸ਼ਵਾਸ ਵੀ ਨਹੀਂ ਰੱਖਦੇ। ਮੈਂ ਆਪਣੀ ਸੰਸਥਾ ਵੱਲੋਂ ਮੈਂ ਉੱਥੇ ਸਾਲ ਬਿਮਾਰ ਸਾਂ, ਦਿੱਲੀ ਬੈਠਾ ਰਿਹਾ, ਸਾਰਿਆਂ ਨੂੰ ਇਕੱਠਾ ਕੀਤਾ, ਉੱਥੇ ਮੋਰਚਾ ਜਿੱਤ ਕੇ ਆਏ।
ਜੀ।
ਮੈਂ ਉਧਰ ਦੂਜੇ ਪਾਸੇ ਨਹੀਂ ਜਾਣਾ ਚਾਹੁੰਦਾ। ਅੱਜ ਮੈਂ ਭ੍ਰਿਸ਼ਟਾਚਾਰ ਦੇ ਉੱਤੇ ਗੱਲ ਕਰਨੀ ਚਾਹਣਾ ਵਾਂ। ਜੇ ਅਸੀਂ ਜਿਸ ਤਰ੍ਹਾਂ ਸਾਨੂੰ ਜਨਤਾ ਨੇ, ਦੁਨੀਆ ਦੇ ਲੋਕਾਂ ਨੇ ਸਾਨੂੰ ਉਹ ਦੁਨੀਆ ਦਾ ਅੰਦੋਲਨ ਬਣਾਇਆ, ਜੇ ਅਸੀਂ ਲੋਕ ਚੰਗੇ ਰਹਿੰਦੇ ਸਾਨੂੰ ਅੱਜ ਮੋਦੀ ਨਾਲ ਲੜਨਾ ਨਾ ਪੈਂਦਾ।
ਜੀ।
ਅੱਜ ਫਿਰ ਸ਼ੰਭੂ ਤੇ ਖਨੌਰੀ ਡੱਲੇਵਾਲ ਵਰਗਿਆਂ ਨੂੰ ਮਰਨ ਵਰਤ ਨਾ ਰੱਖਣੇ ਪੈਂਦੇ। ਸੋ ਅੱਜ ਬੜੀ ਚਿੰਤਾ ਦੇ ਵਿਸ਼ਾ ਹੈ। ਮੈਂ ਕਿਸਾਨ ਆਗੂਆਂ ਨੂੰ ਬੇਨਤੀ ਕਰਾਂਗਾ, ਲੋਕ ਜਾਗ ਗਏ, ਲੋਕ ਜਾਗ ਗਏ, ਪਿਛਲੀਆਂ ਗਲਤੀਆਂ ਦੱਬ ਲਓ, ਅੱਗੇ ਹੋਰ ਨਾ ਕਰੋ।
ਜੀ।
ਜਿਹੜਾ ਖਨੌਰੀ ਤੇ ਸ਼ੰਭੂ ਅੰਦੋਲਨ ਸੀ ਉਹ ਮੋਦੀ ਦੇ ਖਿਲਾਫ ਸੀ ਤੇ ਤੁਸੀਂ ਬਿਆਨ ਦਿੰਦੇ ਰਹੇ, ਡੱਲੇਵਾਲ ਪੰਧੇਰ ਸਾਹਿਬ ਇਕੱਲੇ ਨੇ, ਇਵੇਂ ਨਹੀਂ ਸੀ ਹੋਣਾ ਚਾਹੀਦਾ, ਨਾ ਜਾਓ, ਪਰ ਉੱਥੇ ਬਿਆਨ ਨਾ ਦਿਓ। ਫਿਰ ਬਿਆਨ ਦੇ ਦਿੱਤਾ, ਜੇ ਫੈਸਲਾ ਕਰ ਲਿਆ ਅਸੀਂ ਮੰਨਣਾ ਨਹੀਂ। ਜਦੋਂ ਲੜਨ ਵਾਲੇ ਫੈਸਲਾ ਮਾੜਾ ਕਰਨਾ ਚੰਗਾ ਕਰਨਾ, ਯਾਰ ਉਹ ਕਮਾਲ ਦੀ ਗੱਲ।
ਤੁਸੀਂ ਇਹ ਸਮਝਦੇ ਹੋ ਵੀ ਜਿਹੜੀ ਉਸ ਵੇਲੇ ਬਿਆਨ ਦਿੰਦੇ ਰਹੇ ਵਿਰੋਧੀ ਧਿਰਾਂ, ਉਹਦੇ ਨਾਲ ਜਿਹੜਾ ਸਮਝੌਤਾ ਸੀਗਾ, ਜਿਹੜੇ kisshanunion ਸੀਗੀ ਉਸ ਵੇਲੇ ਮੋਰਚੇ ਤੇ ਬੈਠੀ ਸੀਗੀ, ਉਹ ਕਮਜ਼ੋਰ ਹੋਈ ਉਹ
ਨਹੀਂ, ਬਿਆਨ ਤਾਂ ਵੇਖੋ ਨਾ, ਜਦੋਂ ਇੱਥੇ ਮੈਂ ਗੱਲ ਕਰ ਰਿਹਾ ਤੇ ਪ੍ਰਧਾਨ ਸਾਹਿਬ ਵੀ ਕਹੇ ਵੀ ਬਹਿਰੂ ਦੀਆਂ ਗੱਲਾਂ ਨਾਲ ਮੈਂ ਨਹੀਂ ਸਹਿਮਤ, ਮੇਰੀ ਗੱਲ ਕਮਜ਼ੋਰ ਪਏਗੀ।
ਸਰਕਾਰਾਂ ਨੂੰ ਫਾਇਦਾ ਮਿਲਿਆ ਉਹਦਾ ਬਾਅਦ। ਜੀ
ਜਦੋਂ ਕੱਦ ਵਾਲੇ ਬੰਦੇ ਕਹਿਣ ਵੀ ਪੰਧੇਰ ਸਾਹਿਬ ਤੇ ਡੱਲੇਵਾਲ ਇਕੱਲੇ ਨੇ, ਤੇ ਫਿਰ ਤਾਂ ਕੁੱਟ ਤਾਂ ਪੈਣੀ ਸੀ।
ਬਿਲਕੁਲ
400 ਤੋਂ ਵੱਧ ਸਾਡੀਆਂ ਅੱਖਾਂ ਚਲੀਆਂ ਗਈਆਂ, ਬਾਹੀਂ ਟੁੱਟ ਗਈਆਂ, ਤੇ ਉਹ ਕਹਿ ਰਹੇ ਜੀ ਸਰਕਾਰ ਨੇ ਮੋਰਚਾ ਲਵਾਇਆ, ਸਰਕਾਰ ਨੇ ਚੁਕਾਤਾ।
ਜੀ।
ਯਾਰ ਕਮਾਲ ਦੀ ਗੱਲ ਏ, ਕਮਾਲ ਦੀ ਗੱਲ ਇਹ ਆ ਨਾ ਵੀ ਇੰਨੇ ਬੰਦੇ, ਸਾਡਾ ਮੁੰਡਾ ਸ਼ਹੀਦ ਹੋ ਗਿਆ, ਸਾਡੀਆਂ ਬਾਹਾਂ ਟੁੱਟ ਗਈਆਂ, ਸਾਡਾ ਸਮਾਨ ਲੁੱਟ ਰਿਹਾ। ਦੇਸ਼ ਦੇ ਕਿਸਾਨ ਅੰਦੋਲਨ ਦਾ ਇਤਿਹਾਸ ਹੀ ਹੋ ਜਿਹਾ ਹੈ ਵੀ ਕਿਸੇ ਨੇ ਸਮਾਨ ਤਾਂ ਨਹੀਂ ਸੀ ਲੁੱਟਿਆ, ਭਾਵੇਂ ਮੰਗਾਂ ਨਾ ਮੰਨੀਆਂ।
ਜਾਣੀ ਇਹ ਮੰਨਣਾ ਵੀ ਕੁੱਟ ਖਾ ਕੇ, ਅੱਖਾਂ ਗਵਾ ਕੇ, ਬਾਹਾਂ ਤੜਵਾ ਕੇ ਵੀ ਸਰਕਾਰ ਦੇ ਬੰਦੇ ਨੇ, ਸਰਕਾਰ ਆਪਣੇ ਬੰਦਿਆਂ ਦੇ ਉੱਤੇ ਇੰਨਾ ਅਤਿਆਚਾਰ ਕਰ ਸਕਦੀ ਹੈ?
ਫਿਰ ਨਹੀਂ, ਇਹ ਤਾਂ ਫਿਰ ਬੋਲਣ ਵਾਲੇ ਸੋਚਣ ਨਾ, ਜੇ ਤਾਂ ਸਾਨੂੰ ਸਰਕਾਰ ਦੇ ਬੰਦੇ ਜੇ ਡੱਲੇਵਾਲ ਨੂੰ ਪੰਧੇਰ ਨੂੰ ਸਰਕਾਰ ਤੇ ਸੱਦਣਾ ਤੇ ਫਿਰ ਰੱਬ ਰਾਖਾ ਦੇਸ਼ ਦੇ ਕਿਸਾਨਾਂ ਦਾ, ਫਿਰ ਰੱਬ ਰਾਖਾ ਹੈ। ਤਿੰਨ ਵੇਲਾ ਡੱਲੇਵਾਲ ਨੂੰ ਮੈਂ ਮਰਿਆ ਵੇਖਿਆ, ਮਰਿਆ ਵੇਖਿਆ, ਤੇ ਉਸ ਬੰਦੇ ਨੂੰ ਵੀ ਜੇ ਕਹਿਣ, ਯਾਰ ਕਮਾਲ ਹੋ ਗਈ, ਘਰ ਬੈਠੇ ਕਹਿਣ, ਉਹ ਸਾਲ ਬੈਠੇ, ਮੈਂ ਬੈਠਾ ਉੱਥੇ।
ਜੀ
ਹਾਲਾਂਕਿ ਮੈਂ ਉਹਨਾਂ ਨਾਲ ਹਿੱਸੇਦਾਰ ਨਹੀਂ ਸੀ, ਪਰ ਜਦੋਂ ਕੁੱਟ ਪੈਂਦੀ ਮੈਂ ਸਤਨਾਮ ਸਿੰਘ ਪਿੱਛੇ ਨਹੀਂ ਪੈਂਦਾ। ਰਾਜੇਵਾਲ ਅੰਦੋਲਨ ਲਾਏਗਾ, ਹੋਰ ਅੰਦੋਲਨ ਲਾਏਗਾ, ਜੇ ਉਹਨਾਂ ਨੂੰ ਕੁੱਟ ਪੈ ਗਈ ਸਤਨਾਮ ਸਿੰਘ ਪੈਰ ਪਿੱਛੇ ਨਹੀਂ ਰਹਿ ਸਕਦਾ। ਸੋ ਬੜੀਆਂ ਚਿੰਤਾ ਦੀਆਂ ਗੱਲਾਂ ਨੇ। ਮੈਂ ਖੇਤੀ ਨੀਤੀ ਉੱਤੇ, ਸਵਾਮੀਨਾਥਨ ਉੱਤੇ ਮੈਂ ਫਿਰ ਸਪਸ਼ਟ ਆਪਣੀ ਅਦਾਲਤ ਜੀ ਸਪਸ਼ਟ ਕਰਨਾ ਚਾਹਣਾ ਵਾਂ। ਮੇਰੀ ਉਮਰ 86 ਸਾਲ ਹੈ, ਪਾਕਿਸਤਾਨ ਤੋਂ ਮੇਰਾ ਜਨਮ ਹੈ। ਮੈਂ ਛੋਟਾ ਕਿਸਾਨ ਹਾਂ, ਮੈਂ ਅਨਪੜ੍ਹ ਬੰਦਾ, ਪਰ ਮੈਨੂੰ ਸ਼ੌਕ ਹੈ, ਮੈਨੂੰ ਸ਼ੌਕ ਹੈ, ਪਰ ਮੈਨੂੰ ਗੁਰੂ ਨਾਨਕ ਦੀ ਰਾਖੀ ਉਹ ਕਰਦਾ, ਮੈਨੂੰ ਕਿਸੇ ਦਾ ਡਰ ਨਹੀਂ, ਮੈਨੂੰ ਕਿਸੇ ਦਾ ਭੈ ਨਹੀਂ। ਮੋਦੀ ਨੂੰ ਮੰਗਾ ਰਿਹਾ, ਮੋਦੀ ਸਾਹਿਬ ਤੂੰ ਮੇਰੇ ਘਰ ਫਰੋਲਿਆ, ਤੇਰੀ ਟੀਮ ਆਈ ਮੈਨੂੰ ਲੈ ਕੇ ਨਹੀਂ ਗਈ, ਕਿਰਪਾ ਕਰਕੇ ਮੈਨੂੰ ਲੈ ਕੇ ਜਾ, ਮੈਂ ਤੈਨੂੰ ਵਿਸ਼ਵਾਸ ਦਵਾਉਣਾ ਮੇਰਾ ਪਰਿਵਾਰ, ਮੇਰੀ ਜਥੇਬੰਦੀ ਮੇਰੀ ਜ਼ਮਾਨਤ ਨਹੀਂ ਕਰਾਏਗੀ, ਮੇਰੀ ਡੈੱਡ ਬਾਡੀ ਆਊਗੀ, ਮੈਨੂੰ ਕੋਈ ਘਬਰਾਹਟ ਨਹੀਂ। ਜਦੋਂ ਇਹ ਸ਼ਹੀਦਾਂ ਦੀ ਧਰਤੀ ਬੈਠੇ ਆ, ਇੱਥੇ ਮੈਂ ਗੱਲ ਕਰਦਾ, ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ, ਮੈਂ ਖਾੜਾ ਨਹੀਂ ਛੱਡਾਂਗਾ, ਮੈਂ ਖਾੜਾ ਨਹੀਂ ਛੱਡਾਂਗਾ ਇਹਨਾਂ ਲੋਕਾਂ ਦਾ ਜਿਨ੍ਹਾਂ ਨੇ ਕਿਸਾਨਾਂ ਦਾ ਖੂਨ ਚੂਸਿਆ। 28,000 ਮੀਟ੍ਰਿਕ ਟਨ ਸਾਡੀਆਂ ਸੁਸਾਇਟੀਆਂ ਚਲਾਇਆ ਜਾਂ ਮਾਲ, ਪਰ ਸੈਂਪਲ ਫੇਲ ਹੋ ਜਾਣ 46% ਦੀ ਬਜਾਏ ਖੇਤੀਬਾੜੀ ਪਾਲ ਡਾਇਰੈਕਟਰ ਯੂਨੀਵਰਸਿਟੀ ਦੇ ਮਾਹਿਰ ਸਾਨੂੰ ਕਹਿੰਦੇ ਇੰਨੀ ਖਾਦ ਪਾ ਲਓ, ਇੰਨੇ ਕੀਟਨਾਸ਼ਕ ਦਵਾਈਆਂ ਪਾ ਲਓ, ਜੇ ਉਹ ਜਾਲੀ ਪੈਣਗੇ ਤੇ ਅਸੀਂ ਕੀ ਕਰਾਂਗੇ?
ਜੀ
ਅਸੀਂ ਖੁਦਕੁਸ਼ੀ ਕਰਾਂਗੇ, ਕੀ ਕਰਾਂਗੇ? ਸਾਡੇ ਬੱਚਿਆਂ ਦੀ ਫੀਸਾਂ ਕਿੱਥੋਂ ਦਿਆਂਗੇ? ਸੋ ਬੜਾ ਭਰੇ ਮਨ ਨਾਲ ਮੈਂ ਅੱਜ ਤੁਹਾਡੇ ਚੈਨਲ ਉੱਤੇ, ਮੈਨੂੰ ਪਤਾ ਇਹ ਤੁਸੀਂ ਇੱਕ ਨਿਰਪੱਖਤਾ ਵਾਲਾ ਚੈਨਲ ਹੈ, ਮੈਂ ਤੁਹਾਨੂੰ ਚੁਣਿਆ, ਇਹ ਆਵਾਜ਼ ਬਣਾਓ ਤਾਂ ਕਿ ਮਾਣਯੋਗ ਅਦਾਲਤ ਤੱਕ ਵੀ ਜਾਏ ਵੀ ਲੋਕ ਬਹੁਤ ਤੰਗ ਨੇ। ਇਹ ਆਰਥਿਕ ਮਸਲਾ ਹੈ, ਇਹ ਪੋਲੀਟੀਕਲ ਮਸਲਾ ਨਹੀਂ ਹੈਗਾ।
ਜੀ ਜੀ।
ਤੇ ਮੈਨੂੰ ਸਜ਼ਾ ਦਿਓ ਮੁੱਖ ਮੰਤਰੀ ਸਾਹਿਬ, ਮੈਨੂੰ ਬੁਲਾ, ਜਿਹੜੀ ਮੈਂ ਅੱਜ iNTERVIEW ਦੇ ਰਿਹਾ ਨਾ, ਇਹਦੇ ਤੇ ਇੱਕ ਅੱਖਰ ਵੀ ਝੂਠਾ ਨਿਕਲ ਜਾ, ਫਿਰ ਮੈਂ ਜਿਵੇਂ ਮੋਦੀ ਨੂੰ ਵਿਸ਼ਵਾਸ ਦਵਾਉਣਾ, ਤੈਨੂੰ ਵਿਸ਼ਵਾਸ ਦਵਾਉਣਾ।
ਮੈਂ ਕੋਈ ਬਿਆਨ ਨਹੀਂ ਲਾਵਾਂਗਾ। ਮੈਂ ਇਹ ਕਹਾਂਗਾ ਮੇਰੇ ਤੋਂ ਗਲਤੀ ਹੋ ਗਈ, ਮੁੱਖ ਮੰਤਰੀ ਨੇ ਮੇਰੇ ਤੇ ਪਰਚਾ ਦਰਜ ਠੀਕ ਕੀਤਾ ਹੈ। ਜੇ ਮੈਂ ਠੀਕ ਹਾਂ ਤੇ ਫਿਰ ਮੈਨੂੰ ਬੁਲਾਦਾ ਕਿਉਂ ਨਹੀਂ? ਮੈਂ ਤਾਂ ਤੇਰਾ ਬਗਾਰਾ, ਮੈਂ ਬਦਲਾ, ਮੈਂ ਪਿਛਲੀਆਂ ਸਰਕਾਰਾਂ ਤੋਂ ਅੱਕਿਆ ਹੋਇਆ। ਸਾਡੀ ਸੰਸਥਾ ਸੀ ਜਿਹਨੇ ਬਦਲਾਅ ਦਾ ਹੋਕਾ ਦਿੱਤਾ। ਉਹ ਫਰੀਦਕੋਟ ਤੋਂ ਮੈਂ ਹੋਕਾ ਪਹਿਲੋਂ ਦਿੱਤਾ, ਸਾਧੂ ਸਿੰਘ ਐਮਪੀ ਨੂੰ ਜਿਤਾਇਆ, ਪ੍ਰੋਫੈਸਰ ਨੂੰ, ਫਿਰ ਭਗਵੰਤ ਦੀ ਮਦਦ ਕੀਤੀ ਸਰੂਰ ਆ ਕੇ। ਫਿਰ ਹੁਣ ਆ ਜਦੋਂ ਹੁਣ ਚੋਣਾਂ ਆਈਆਂ, ਮੈਂ ਕਿਹਾ ਯਾਰ ਇੱਕ ਵਾਰ ਇਹਨਾਂ ਨੂੰ ਪੂਰੀ ਤਾਕਤ ਦੇ ਕੇ ਤਾਂ ਵੇਖੋ। ਤਾਕਤ ਦਿੱਤੀ ਔਰ ਮੈਂ ਐਲਾਨ ਕੀਤਾ ਵੀ ਮੁੱਖ ਮੰਤਰੀ ਸਾਹਿਬ, ਤੂੰ ਸ਼ਹੀਦਾਂ ਦੀ ਸਮਾਧੀ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜਾ ਜੰਗ ਸ਼ੁਰੂ ਕੀਤਾ, ਮੈਂ ਤੇਰੀ ਪਿੱਠ ਤੇ, ਸਾਡੀ ਜਥੇਬੰਦੀ ਪਿੱਠ ਤੇ ਆ, ਅਸੀਂ ਉਵੇਂ ਕਾਇਮ ਆ, ਅਸੀਂ ਤੈਨੂੰ ਸਹਿਯੋਗ ਦੇ ਰਹੇ ਆ, ਤੇ ਜੇ ਬੁਰਾ ਮਨਾਣਾ ਸੱਤ ਵਾਰ ਮਨਾ, ਸਾਡੀ ਸਿਰ ਤੇ।
ਪਰ ਬਹਿਰੂ ਸਾਹਿਬ, ਇੱਕ ਪਾਸੇ ਤਾਂ ਤੁਸੀਂ ਉਹਨਾਂ ਨੂੰ ਸਹਿਯੋਗ ਦਿੱਤਾ ਤੇ ਅੱਗੇ ਦੇਣ ਦੀ ਗੱਲ ਵੀ ਕਰ, ਦੂਜੇ ਪਾਸੇ ਜਿਹੜੀ ਭਗਵੰਤ ਮਾਨ ਸਰਕਾਰ ਆ ਉਹ ਜਿਹੜੀ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਕਿਸਾਨਾਂ ਨਾਲ ਫੇਰ ਕਿਸੇ ਪਾਸੇ ਧੱਕਾ ਹੋਣ ਦੀ ਗੱਲ ਹੋਣ ਦੀ ਜਾ ਰਹੀ ਆ, ਤੇ ਕਿਸਾਨ ਜਥੇਬੰਦੀਆਂ ਵੀ ਸਾਰੀਆਂ ਜਿਹੜੀਆਂ ਉਹ ਬਾਹਾਂ ਚੜਾਈ ਫਿਰਦੀਆਂ ਨੇ ਵੀ ਨਹੀਂ ਹੋਣ ਦੇਵਾਂਗੇ।
ਕੀਤਾ ਪਾ ਲੇਗਾ।
ਜੀ।
ਮੈਂ ਕੋਈ ਸਹਿਯੋਗ ਨਹੀਂ ਦਿੱਤਾ।
ਜੀ।
ਹੁੰਦੀ ਹੈ ਅਸੀਂ ਦੀ ਫੀਸ ਕਿੰਨੀ ਹੁੰਦੀ ਹੈ? ਅਸੀਂ 10-10 ਰੁਪਈਏ ਇਕੱਠੇ ਕਰਕੇ ਉਹਦਾ ਘਰ ਪੂਰਾ ਕਰ ਰਹੇ ਹਾਂ।
ਬੜੀ ਮਹਿੰਗਾ ਜੀ ਜੀ ਜੀ
ਤੇ ਜੇ ਅਸੀਂ ਹਾਈ ਕੋਰਟ ਤੋਂ ਇਨਸਾਫ ਲੈਣਾ ਤਾਂ ਫਿਰ ਮੈਂ ਇਹਦੀ ਸਪੋਰਟ ਕਰੂੰਗਾ, ਹਾਰ ਪਾਉਂਗਾ, ਤੇ ਫਿਰ ਤਾਂ ਮੈਂ ਉਵੇਂ ਹੀ ਹੋਕਾ ਦੇਵਾਂਗਾ ਜਿਵੇਂ ਪਿੱਛੇ ਇਹਨਾਂ ਨੂੰ ਲਿਆਉਣ ਵਾਲਾ ਹੋਕਾ ਦਿੱਤਾ, ਫਿਰ ਭਜਾਉਣ ਵਾਲਾ ਹੋਕਾ ਦੇਵਾਂਗਾ।
ਜੀ ਜੀ।
ਸੋ ਮੈਂ ਕੋਈ ਰਾਜਸੀ ਬੰਦਾ ਨਹੀਂ ਹੈਗਾ। ਸੋ ਅਸੀਂ ਇਹ ਹਾਲੇ ਵੀ ਡੁੱਲੇ ਬੇਰਿਆਂ ਦਾ ਮੈਂ ਸਮਝਣਾ, ਅੱਜ ਇਹਨਾਂ ਬੰਦਿਆਂ ਨੂੰ ਇਹਦਾ ਡੈਂਕਾ ਖੜਕ ਸਕਦਾ ਹੈ। ਅੱਜ ਉਹ ਐਮਡੀ ਨੂੰ, ਉਹ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਨੂੰ, ਜਿਨ੍ਹਾਂ ਨੇ ਸੈਂਪਲਾਂ ਦੀ ਰਿਪੋਰਟ ਦੱਬੀ ਹੋਈ ਹੈ, ਜਿਨ੍ਹਾਂ ਨੇ ਸਾਨੂੰ ਮਜਬੂਰ ਕੀਤਾ, ਸੂਚਨਾ ਰਾਹੀਂ ਵੀ ਸਾਨੂੰ ਰਿਪੋਰਟ ਨਹੀਂ ਦਿੱਤੀ, ਸਾਨੂੰ ਹਾਈ ਕੋਰਟ ਦੇ ਚੱਕਰ ਲਵਾਏ, ਉਹਨਾਂ ਨੂੰ ਸਜ਼ਾ ਦੇਵੇ। ਸਾਡਾ ਭਗਵੰਤ ਨਾਲ ਕੀ ਰੌਲਾ ਹੈ? ਸਾਡਾ ਤਾਂ ਕੋਈ ਰੌਲਾ ਨਹੀਂ, ਸਾਡਾ ਇਨਸਾਫ ਦਾ ਰੌਲਾ ਹੈ।
ਇੱਕ 18 ਤਰੀਕ ਨੂੰ ਜਿਹੜੀ 18 ਜੁਲਾਈ ਨੂੰ ਸ਼ਾਇਦ ਜੇ ਨਾ ਮੈਂ ਗਲਤ ਹੋਵਾਂ ਤਾਂ ਜਿਹੜੀ kisshanunion ਰਾਜੇਵਾਲ ਤੇ ਹੋਰ ਕਈ ਜਥੇਬੰਦੀਆਂ ਵੱਲੋਂ ਜਿਹੜਾ ਇੱਕ ਸੈਮੀਨਾਰ ਕੀਤਾ ਜਾ ਰਿਹਾ, ਉਹ ਕੀ ਹੈ?
ਉਹ ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਉਹਨਾਂ ਲੋਕਾਂ ਨੂੰ ਸੱਦੋ ਜਿਵੇਂ ਮੈਂ ਹੁਣ ਦੁਖੀ ਹੋ ਕੇ ਰਾਜਸੀ ਬੰਦਿਆਂ ਤੋਂ ਦੁਖੀ ਹੋ ਕੇ ਨਹੀਂ, ਮੈਨੂੰ ਸੱਦਾ ਨਹੀਂ ਆਇਆ।
ਤੁਹਾਨੂੰ ਸੱਦਾ ਆਇਆ? ਤੁਹਾਨੂੰ ਸੱਦਾ ਆਇਆ?
ਆਵੇਗਾ ਤਾਂ ਮੈਂ ਜਾਊਂਗਾ, ਜੇ ਆਵੇਗਾ ਤੇ ਅਸੀਂ ਬਰੋਬਰ ਦੇ ਉਹਦੇ ਬਜ਼ੁਰਗ ਬੰਦੇ ਆ, ਜੇ ਸੱਦੇਗਾ ਤੇ ਅਸੀਂ ਵੀ, ਜੇ ਉਹ ਜਿਹੜੀਆਂ ਰਾਜਸੀ ਪਾਰਟੀਆਂ ਨਾਲ ਹੀ ਸਾਰਾ ਵਿਗਾੜ ਪਿਆ ਹੈ ਨਾ, ਉਹਨਾਂ ਨੂੰ ਸੱਦਿਆ ਤਾਂ ਚੰਗੀ ਗੱਲ, ਚਰਚਾ ਹੋਊਗੀ।
ਜੀ ਜੀ ਜੀ
ਕੋਈ ਨਾ ਕੋਈ ਤਾਂ ਇਹ ਮੌਜੂਦਾ ਵਾਲੇ ਵੀ ਜਾਣ, ਆਪੋਜੀਸ਼ਨ ਵਾਲੇ ਵੀ, ਪਿਛਲੀਆਂ ਕਹਾਣੀਆਂ ਵੀ ਤਾਂ ਬਹੁਤ ਸਾਰੀਆਂ ਨੇ ਨਾ।
ਜੀ ਬਿਲਕੁਲ।
ਪਿੱਛੋਂ ਜੇ ਅਸੀਂ ਸੁਖੀ ਥੋੜੇ ਆ, ਜੇ ਪਿੱਛੋਂ ਸੁਖੀ ਹੁੰਦੇ ਇਹਨਾਂ ਨੂੰ ਕਿਉਂ ਲੈ ਕੇ ਆਉਂਦੇ?
ਜੀ
ਕੋਈ ਦੁੱਧ ਧੋਤੇ ਕੋਈ ਨਹੀਂ ਹੈਗੇ।
ਜੀ
ਬਾਦਲ ਸਾਹਿਬ ਵੇਲੇ ਵੀ ਤਾਂ ਹਾਈ ਕੋਰਟ ਜਾ ਕੇ ਤੇ ਇਹਨਾਂ ਨੂੰ ਅੰਦਰ ਦਿੱਤਾ, ਉਦੋਂ ਵੀ ਤਾਂ ਬਾਦਲ ਸਾਹਿਬ ਛਡਾ ਰਹੇ ਸੀ, ਉਦੋਂ ਵੀ ਤਾਂ ਜਸਟਿਸ ਸਿੰਘ ਵੀ ਨਹੀਂ ਮੁਅੱਤਲ ਕਰਾਇਆ। ਸੋ ਇਹ ਸਾਰੇ ਇੱਕੋ ਜਿਹੇ ਨੇ, ਬਸ ਜਿਹੜੇ ਪਾਵਰ ਹੁੰਦੇ ਨੇ ਉਹ ਪਾਵਰ ਵਾਲੇ ਹੁੰਦੇ ਨੇ, ਜਿਹੜੇ ਆਪੋਜੀਸ਼ਨ ਹੁੰਦੇ ਨੇ ਆਪੋਜੀਸ਼ਨ ਹੁੰਦੇ ਨੇ। ਪਰ ਬਹਿਰੂ ਇਹਨਾਂ ਨੂੰ ਪਤਾ ਹੈ ਸਾਰਾ, ਬਹਿਰੂ ਇਹਨਾਂ ਨੂੰ ਪਤਾ ਹੈ। ਸੋ ਮੈਂ ਬਹੁਤ ਤੁਹਾਡਾ ਟਾਈਮ ਲਿਆ, ਮੈਂ ਇੱਕ ਐਲਾਨ ਹੋਰ ਵੀ ਕਰਨਾ।
ਜੀ।
ਵੇਖੋ, ਮੈਂ ਜਿਹੜਾ ਰਾਜਸਥਾਨ ਨੰਗਾ ਹੋਇਆ, ਮੈਂ ਤਾਮਿਲਨਾਡੂ ਵੀ ਆਪਦੀ ਜਥੇਬੰਦੀ ਨੂੰ ਲਾ ਕੇ ਉੱਥੇ ਜੜ੍ਹਾਂ ਫਰੋਲ ਦੀਆਂ।
ਜੀ।
ਮੈਂ ਅੱਗੇ ਪ੍ਰੈਸ 'ਚ ਵੀ ਇੱਥੇ ਮੇਰਾ ਬਿਆਨ ਪੜ੍ਹ ਲਓ, ਆ ਗਿਆ।
ਜੀ ਜੀ।
ਬਈ ਅਸੀਂ ਜੇ ਦਬਾਉਣ ਦੀ ਕੋਸ਼ਿਸ਼ ਹੋਈ, ਇਹ ਨਹੀਂ ਫੜ ਲਓ ਤੇ ਮੋਟੇ ਪੈਸੇ ਲੈ ਲਓ ਤੇ ਫਿਰ ਛੱਡ ਦਿਓ।
ਜੀ।
ਮੈਂ ਬੀਜੇਪੀ ਦਾ ਵੀ ਜਲੂਸ ਕੱਢੂੰਗਾ।
ਜੀ।
ਮੈਂ ਇੱਕ ਲੈਟਰ ਭਾਰਤ ਦੇ ਗ੍ਰਹਿ ਮੰਤਰੀ ਨੂੰ ਲਿਖ ਰਿਹਾ।
ਜੀ।
ਉਹਨੂੰ ਲਿਖ ਰਿਹਾ ਵੀ ਆਹ ਵੇਖੋ, ਫੜ ਲਿਆ, ਪੰਜਾਬ ਵਿੱਚ ਹੋ ਗਿਆ, ਦੂਜੇ ਸੂਬਿਆਂ ਦੇ ਤੱਥ ਲਾ ਕੇ ਫਾਈਲ ਬਣਾ ਕੇ ਉਹਨੂੰ ਭੇਜ ਰਿਹਾ ਵੀ ਇਹਨੂੰ ਸੀਬੀਆਈ ਨੂੰ ਭੇਜ ਦੇ। ਅਸੀਂ ਹਾਈ ਕੋਰਟ ਵੀ ਸੀਬੀਆਈ ਦੀ ਮੰਗ ਕੀਤੀ ਹੈ।
ਜੀ।
ਔਰ ਜੇ ਸੀਬੀਆਈ ਦੀ ਚਲਾ ਗਿਆ, ਮੈਂ ਵਕੀਲਾਂ ਦੇ ਰਾਏ ਰਹਿ ਰਿਹਾ, ਜੇ ਸਾਡਾ ਹਰਿਆਣਾ ਇਹ ਰਾਜਸਥਾਨ ਵਾਲਾ ਇਹਦੇ ਵਿੱਚ ਵੜ ਸਕਦਾ ਹੈ ਤੇ ਇਹਦੇ ਵਿੱਚ ਵੜ ਦੇ ਕੇ ਇੱਕ ਮਿੰਨੀ ਅਸੀਂ ਐਪਲੀਕੇਸ਼ਨ ਦੇ ਸਕਦੇ ਹਾਂ। ਸਾਨੂੰ ਅਧਿਕਾਰ ਹੋਇਆ ਤਾਂ ਅਸੀਂ ਜ਼ਰੂਰ ਦੇਵਾਂਗੇ, ਨਹੀਂ ਤੇ ਅਸੀਂ ਆਪਣੇ ਸੁਪਰੀਮ ਕੋਰਟ ਮੈਨੂੰ ਜਾਣਾ ਪਿਆ, ਮੈਂ ਦਬਾਊਂ ਕਿ ਇਹ ਪੰਜਾਬ ਦਾ ਮਸਲਾ ਨਹੀਂ ਹੈਗਾ, ਸਾਰੇ ਦੇਸ਼ ਦਾ ਮਸਲਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ, ਜਿਹੜਾ ਤੂੰ ਪੰਚਾਇਤ ਵਿੱਚ ਵਾਅਦਾ ਕੀਤਾ, 40 ਕਿਸਾਨ ਜਥੇਬੰਦੀਆਂ 'ਚ ਵਾਅਦਾ ਕੀਤਾ ਨਾ, ਚੱਲਦੀ ਫਿਰਦੀ ਖਾਦਾਂ, ਕੀਟਨਾਸ਼ਕ ਦਵਾਈਆਂ ਤੇ ਚੱਲਦੀ ਫਿਰਦੀ ਲੈਬੋਰਟਰੀ ਸ਼ੁਰੂ ਕਰਤੇ, ਅਸੀਂ ਤੇਰਾ ਧੰਨਵਾਦ ਕਰਾਂਗੇ। SATNAM SINGH BEHRU ਪਹਿਲੋਂ ਬੋਲੂਗਾ, ਯਾਰ ਇਹ ਜ਼ਬਾਨ ਵਾਲਾ ਬੰਦਾ ਭੁੱਲ ਗਿਆ।
ਜੀ।
ਜੇ ਹੁਣ ਭੁੱਲ ਗਿਆ ਤੇ ਜੇ ਤੂੰ ਇਹਨੂੰ ਚਾਲੂ ਨਾ ਕੀਤਾ, ਉਹਨਾਂ ਦਬਾਅ ਥੱਲੇ ਆ ਕੇ ਆਤਾ, ਤੇ ਫਿਰ SATNAM SINGH BEHRU ਸਾਰੇ ਪੋਤਲੇ ਫਰੋਲੂਗਾ।
ਜੀ। ਇਹ ਸੀ ਸਰਦਾਰ ਸਤਨਾਮ ਸਿੰਘ ਜੀ ਬਹਿਰੂ, ਜਿਨ੍ਹਾਂ ਨੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਹੋਏ ਘਪਲੇ ਜਿਹੜੇ ਡਾਈ ਵਗੈਰਾ ਜਾਂ ਹੋਰ ਖਾਦਾਂ ਨੇ ਜਿਨ੍ਹਾਂ ਦੇ ਵੱਡੇ ਘਪਲੇ ਹੁੰਦੇ ਨੇ, ਉਹਨਾਂ ਬਾਰੇ ਇਹਨਾਂ ਨੇ ਕਈ ਮੁੱਦੇ ਉਜਾਗਰ ਕੀਤੇ ਨੇ, ਕਈਆਂ ਤੇ ਕੇਸ ਵੀ ਜਿਹੜੀ ਕੰਪਨੀਆਂ ਦਾਇਰ ਕੀਤੇ ਨੇ। ਇਹਨਾਂ ਦਾ ਬਹੁਤ ਆ ਸਾਡੇ ਨਾਲ ਜੁੜੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਗਲਾ ਮੁੱਦਾ ਲੈ ਕੇ ਫੇਰ ਮਿਲਾਂਗੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।